ਚੱਲ ਬੇਬੇ, ਆਹ ਤਾਂ ਬਹੁਤ ਵਧੀਆ ਹੋ ਗਿਆ ਵੀ ਮੇਰੀ ਭੈਣ ਹੀ ਆ ਗਈ ਇਸ ਘਰੇ।
ਹੋਰ ਵਧੀਆ ਤਾਂ ਹੋਈ ਗਿਆ।
ਹਾਂ, ਜੇ ਕੋਈ ਹੋਰ ਆ ਜਾਂਦੀ ਪਤਾ ਨਹੀਂ ਕਿਹੋ ਜਿਹੀ ਹੁੰਦੀ, ਕਿਹੋ ਜਿਹਾ ਉਹਦਾ ਸੁਭਾਅ ਹੁੰਦਾ, ਮੇਰੇ ਨਾਲ ਵੀ ਬਣਾ ਕੇ ਰੱਖਦੀ ਕਿ ਨਾ।
ਹਾਂ, ਇਹ ਤਾਂ ਗੱਲ ਠੀਕ ਹੈ, ਪਰ ਹੁਣ ਉਹ ਤੈਨੂੰ ਸਿਆਣੀ ਬਣਨਾ ਪਊ, ਤੂੰ ਵੱਡੀ ਹੈ ਨਾ, ਤੈਨੂੰ ਬਣਾ ਕੇ ਰੱਖਣੀ ਪਊਗੀ। ਕਈ ਵਾਰੀ ਭੈਣਾਂ ਭੈਣਾਂ ਦਾ ਵੀ ਫਰਕ ਪੈ ਜਾਂਦਾ।
ਨਾ ਨਾ ਬੇਬੇ, ਅੱਜ ਤੱਕ ਸਾਡੇ 'ਚ ਤਾਂ ਕੋਈ ਫਰਕ ਹੀ ਨਹੀਂ ਪਿਆ। ਪੇਕੇ ਅਸੀਂ ਜਿਵੇਂ ਰਹਿੰਦੇ ਅਸੀਂ ਸਹੁਰੇ ਘਰ ਵੀ ਐਂ ਰਹਾਂਗੀਆਂ, ਇੰਨਾ ਮੋਹ ਪ੍ਰੇਮ ਆ ਸਾਡੇ 'ਚ ਤਾਂ।
ਪੇਕਿਆਂ ਦੀ ਗੱਲ ਕੁਛ ਹੋਰ ਹੁੰਦੀ ਹੈ, ਸਹੁਰਿਆਂ ਦੀ ਕੁਛ ਹੋਰ ਹੁੰਦੀ ਹੈ।
ਨਹੀਂ ਨਹੀਂ ਬੇਬੇ, ਤੇਰੇ ਸਾਹਮਣੇ ਆ, ਤੈਨੂੰ ਆਪ ਹੀ ਪਤਾ ਲੱਗ ਜੂ। ਸਕੀਆਂ ਭੈਣਾਂ ਵਾਂਗ ਹੈਗੀਆਂ, ਸਕੀਆਂ ਭੈਣਾਂ ਵਾਂਗੂ ਰਹਾਂਗੇ।
ਚੱਲ ਚੰਗਾ ਭਾਈ, ਵਧੀਆ ਜੇ ਰਹੋਗੀਆਂ, ਹੋਰ ਇਹ ਉੱਤੋਂ ਦੀ ਕੀ ਹੈ।
ਉਹੀ ਕਹਿੰਦੇ ਆ, ਹੁਣ ਹੋਰ ਕੋਈ ਆ ਜਾਂਦੀ ਨਾ, ਉਹ ਤਾਂ ਆਪਾਂ ਨੂੰ ਭੋਰਾ ਹੀ ਭੇਤ ਨਹੀਂ ਸੀ ਨਾ ਕਿਵੇਂ ਰਹਿੰਦੀ ਕਿਵੇਂ ਨਾ, ਤੁਹਾਡੇ ਨਾਲ ਕਿਵੇਂ ਰਹਿਣਾ ਸੀ ਉਹਨੇ। ਚੱਲ ਮੈਂ ਤਾਂ ਤੁਹਾਡੇ ਨਾਲ ਵਧੀਆ ਰਹਿੰਦੀ ਆ, ਉਹਦਾ ਕੀ ਪਤਾ ਕਿਵੇਂ ਰਹਿੰਦੀ।
ਹਾਂ, ਇਹ ਤਾਂ ਕੀ ਪਤਾ ਲੱਗਦਾ ਭਾਈ ਕਿਹੜੇ ਨੇ ਵਧੀਆ ਰਹਿਣਾ, ਕਿਹੜੇ ਨੇ ਉਹ ਕਰਨਾ।
ਚੱਲ ਜਿਹੜਾ ਕੁਛ ਸ਼ਗਨ ਵਧੀਆ ਹੋਇਆ ਚੱਲ।
ਚੱਲ ਵਧੀਆ ਹੀ ਹੋਇਆ, ਸਮਾਂ ਦੀ ਦੋਨੇ ਭੈਣਾਂ ਇਕੱਠੀਆਂ ਰਹੋਗੀਆਂ, ਸਕੇ ਭਰਾ ਨੇ ਸਕੀਆਂ ਭੈਣੋ, ਸੋਹਣੀ ਜਾਇਦਾਦ ਬਣਾ ਲਓਗੇ, ਕੋਈ ਰਲ ਕੇ ਰਹੋਗੀਆਂ, ਠੀਕ ਹੈ। ਜੇ ਭਾਈ ਨਾ ਰਹੋਗੀਆਂ ਤਾਂ ਫਿਰ ਅੱਡ ਵਿੱਡ ਹੋ ਜਾਓਗੀਆਂ, ਫਿਰ ਤਾਂ ਖਿੱਲਰ ਹੀ ਜਾਂਦੇ ਨੇ ਜਦੋਂ ਦੋ ਦੋ ਤਿੰਨ ਤਿੰਨ ਚੁੱਲ੍ਹੇ ਬਣ ਜਾਣ।
ਲੈ ਨਾ ਨਾ ਬੇਬੇ, ਇਹੋ ਜਿਹੀ ਨੌਬਤ ਤਾਂ ਕਦੇ ਆਉਣੀ ਨਹੀਂ ਹੈਗੀ ਵੀ ਆਪਾਂ ਅੱਡ ਹੋ ਜਾਂਗੇ। ਆਪਾਂ ਅੱਡ ਕਿਉਂ ਹੋਵਾਂਗੇ? ਨਾਲੇ ਸੁੱਖ ਨਾਲ ਰੱਬ ਦਾ ਦਿੱਤਾ ਹੋਇਆ ਆਪਣੇ ਘਰੇ ਸਾਰਾ ਕੁਛ ਹੈ।
ਉਹੀ ਤਾਂ ਹੈ, ਰਲ ਮਿਲ ਕੇ ਰਹੋਗੀਆਂ ਤਾਂ ਬਹੁਤ ਕੁਛ ਬਣਾ ਲਓਗੀਆਂ, ਇੱਦੋਂ ਵੀ ਜ਼ਿਆਦਾ ਬਣਾ ਲਓਗੀਆਂ ਫਿਰ।
ਪਹਿਲਾਂ ਤਾਂ ਨਾ ਬੇਬੇ ਮੈਨੂੰ ਐਂ ਲੱਗਦਾ ਸੀ ਗੋਲਡੀ ਬਾਈ ਪਤਾ ਨਹੀਂ ਪਸੰਦ ਕਰੂਗਾ ਕਿ ਨਾ ਮੇਰੀ ਭੈਣ ਨੂੰ, ਪਰ ਜਦੋਂ ਮੈਂ ਫੋਟੋ ਦਿਖਾਈ ਨਾ, ਪਹਿਲੇ ਬੋਲ ਹੀ ਹਾਂ ਕਰਤੀ ਉਹਨੇ।
ਹਾਂ ਹਾਂ, ਅੱਛਾ, ਚੱਲ ਵਧੀਆ ਹੋਇਆ ਫਿਰ। ਕੋਈ ਨਾ, ਰਲ ਕੇ ਰਹੋ, ਆਂਢ ਗੁਆਂਢ 'ਚ ਵੀ ਪਤਾ ਲੱਗੇ। ਮੈਂ ਫਿਰ ਉਹ ਨਾ ਕਰਕੇ ਦਿਖਾ ਦਿਓ ਕੇਰਾਂ। ਹੁਣ ਮੈਂ ਤੁਹਾਨੂੰ ਸਮਝਾਉਣੀ ਆ, ਮੱਤ ਦਿੰਦੀ ਹਾਂ, ਅਤੇ ਨਹੀਂ ਤਾਂ ਅਗਲਾ ਕਹਿੰਦਾ ਦੇਖ ਭੈਣਾਂ ਭੈਣਾਂ ਦੀ ਕਿਵੇਂ ਹੋਈ ਜਾਂਦੀਆਂ ਨੇ ਆਪਸ ਵਿੱਚ ਲੜੀ ਭਿੜੀ ਜਾਂਦੀਆਂ ਨੇ, ਕੀ ਕੁਛ ਕਰੀ ਜਾਂਦੀਆਂ ਨੇ। ਪਰ ਸਿਆਣੀਆਂ ਬਣ ਕੇ ਰਹੋ, ਤੂੰ ਵੱਡੀ ਹੈ, ਤੂੰ ਸਿਆਣੀ ਬਣ ਕੇ ਰਹੀਂ, ਠੀਕ ਹੈ।
ਉਹ ਤਾਂ ਠੀਕ ਹੈ ਬੇਬੇ ਤੁਹਾਡੀ ਗੱਲ।
ਹਾਂ,
ਚੱਲ ਮੈਂ ਕਰ ਲਾਂ ਕੰਮ ਫਿਰ।
ਕਰ ਚਲ, ਇਹ ਤਾਂ ਵੇਲਾ ਵਕਤ ਹੀ ਦੱਸਦਾ ਵੀ ਕਿੰਨਾ ਕੁ ਤੁਸੀਂ ਇਕੱਠੀਆਂ ਰਹੋਗੀਆਂ, ਕਿੰਨਾ ਕੁ ਆਪਦਾ ਉਹ ਬਣਾਉਂਗੀਆਂ।
ਮੈਲ ਕਾਲਰ ਤੇ, ਇਹ ਤੇ ਵੀ ਮੈਲ, ਕਫਾਂ ਤੇ ਵੀ ਮੈਲ ਹੈ। ਸੁੱਖੀ ਵੀ ਚੱਜ ਨਾਲ ਨਹੀਂ ਕੱਪੜੇ ਧੋਂਦੀ ਹੈਗੀ, ਕਿੰਨੇ ਵਾਰ ਕਿਹਾ ਵੀ ਸਮਾਰ ਕੇ ਧੋ ਦਿਆ ਕਰ। ਚੱਲ ਹੁਣ ਤਾਂ ਮੈਨੂੰ ਪਤਾ ਲੱਗਿਆ, ਜੇ ਕਿਤੇ ਮੰਮੀ ਨੂੰ ਪਤਾ ਲੱਗ ਜਾਂਦਾ ਤਾਂ ਮੰਮੀ ਇਹਨੂੰ ਟੋਕਦੀ, ਫਿਰ ਗੁੱਸਾ ਕਰਦੀ। ਚੱਲ ਇਹ ਤੋਂ ਪਹਿਲਾਂ ਨਾ ਮੈਂ ਹੀ ਸੁੱਖੀ ਨੂੰ ਕਹਿ ਦਿੰਨੀ ਆ ਵੀ ਜੇ ਕੱਪੜੇ ਧੋਣੇ ਆ ਭੈਣ ਬਣ ਕੇ ਸਮਾਰ ਕੇ ਧੋ ਦਿਆ ਕਰ। ਦੇਖੀ ਸਾਰੇ ਕੱਪੜਿਆਂ ਦੇ ਕਾਲਰ ਤੇ ਤਾਂ ਬੁਰਸ਼ ਹੀ ਨਹੀਂ ਮਾਰਿਆ। ਚੱਲ ਮੈਂ ਕਹਿਣੀ ਆ।
ਚਾਦਰ ਵਿਛਾਈ ਜਾਂਦੀ ਆ ਸੁੱਖੀ?
ਹਾਂਜੀ ਦੀਦੀ।
ਆ ਤੂੰ ਕੱਪੜੇ ਧੋਤੇ ਸੀ ਨਾ ਸੁੱਖੀ, ਇਹ ਤੇ ਦੇਖੀ ਕਾਲਰਾਂ ਤੇ ਉਹ ਵੀ ਮੈਲ ਪਈ ਆ ਦੇਖ। ਚੱਲ ਤੂੰ ਤਾਂ ਵਧੀਆ ਧੋਤੇ ਹੋਣੇ ਆ, ਕਿਤੇ ਰਹਿ ਗਈ। ਮੈਂ ਤੈਨੂੰ ਐਂ ਕਹਿੰਦੀ ਸੀ ਸਮਾਰ ਕੇ ਬੁਰਸ਼ ਜਾ ਮਾਰ ਦਿਆ ਕਰ, ਤੇਰਾ ਵੀਰਾ ਫਿਰ ਗੁੱਸਾ ਕਰਦਾਗਾ, ਉਹ ਤਾਂ ਰੱਖਦਾ ਨਹੀਂ, ਤੈਨੂੰ ਪਤਾ ਹੀ ਹੈ ਕੱਪੜੇ ਬਹੁਤ ਸਫਾਈ ਰੱਖਦਾ ਉਹ ਤਾਂ।
ਹਾਂ, ਨਹੀਂ ਨਹੀਂ ਦੀਦੀ, ਮੈਂ ਤਾਂ ਵਧੀਆ ਹੀ ਧੋਤੇ ਸੀ, ਵੈਸੇ ਕੁਛ ਲੱਗ ਗਿਆ ਹੋਣਾ। ਨਹੀਂ, ਤੁਹਾਡੇ ਹੱਥਾਂ 'ਤੇ ਲੱਗੀ ਹੋਣੀ ਮੈਲ ਮੂਲ, ਉਹ ਨਾ ਲੱਗ ਗਈ ਹੋਵੇ।
ਨਹੀਂ ਸੁੱਖੀ, ਮੇਰੇ ਹੱਥਾਂ ਤੇ ਫਿਰ?
ਨਹੀਂ, ਮਤਲਬ ਤੁਸੀਂ ਕੋਈ ਕੰਮ ਕਰਦੇ ਹੋਏ ਲਾ ਲਏ ਹੋਣਗੇ ਕੱਪੜੇ ਤਾਰ ਤੋਂ।
ਸੁੱਖੀ, ਇਹ ਤੇ ਵੀ ਹੈ ਫਿਰ ਮੈਲ ਤਾਂ, ਬੁਰਸ਼ ਤੂੰ ਮਾਰੇ ਨਹੀਂ ਹੈਗਾ, ਕਫਾਂ ਤੇ ਵੀ ਹੈ ਮੈਲ ਤਾਂ। ਤੂੰ ਚੱਜ ਨਾਲ ਧੋ ਦਿਆ ਕਰ ਭੈਣ ਬਣ ਕੇ।
ਚੱਲ ਕੋਈ ਨਾ ਦੀਦੀ, ਜੇ ਬਾਹਲਾ ਕਰਦੇ ਹੋ ਮੈਂ ਦੁਬਾਰਾ ਧੋ ਦਿੰਦੀ ਹਾਂ, ਲਓ ਫੜਾਓ ਉਰੇ ਮੈਨੂੰ।
ਨਹੀਂ ਨਹੀਂ, ਤੂੰ ਤਾਂ ਗੁੱਸਾ ਕਰ ਗਈ, ਦੁਬਾਰੇ ਧੋਣ ਵਾਲੀ ਤਾਂ ਕੋਈ ਗੱਲ ਨਹੀਂ। ਉਹ ਮੈਂ ਐਂ ਕਹਿਣੀ ਆ ਮਾੜਾ ਜਿਹਾ ਬੁਰਸ਼ ਮਾਰਦਾ ਕਰ, ਬੁਰਸ਼ ਨਾਲ ਨਾ ਸਾਫ਼ ਹੋ ਜਾਂਦੇ ਆ ਕਾਲਰ।
ਹਾਂਜੀ, ਕੋਈ ਨਾ, ਚਲੋ ਰੱਖ ਦਿਓ ਤੁਸੀਂ, ਅੱਗੇ ਤੋਂ ਮੈਂ ਧਿਆਨ ਰੱਖੂੰਗੀ।
ਠੀਕ ਹੈ, ਕਰ ਲੈ ਤੂੰ ਕੰਮ।
ਦੀਦੀ ਵੀ ਨਾ ਬਸ ਹੁਣ ਮਾੜਾ ਮੋਟਾ ਆਪਦੇ ਹੱਥਾਂ ਤੋਂ ਕੁਛ ਲੱਗ ਗਿਆ ਹੋਣਾ, ਮੈਨੂੰ ਕਹਿੰਦੀ ਸਵਾਰ ਕੇ ਨਹੀਂ ਧੋਤੇ ਕੱਪੜੇ। ਚਲੋ।
ਲੈ ਬਣਾ ਦੇ ਇੱਥੇ ਤੋਂ।
ਹੁਣ ਤੁਸੀਂ ਕਿੱਧਰ ਚੱਲੇ?
ਉਹ ਮਾੜਾ ਜਿਹਾ ਇੱਥੇ ਬਾਜ਼ਾਰ ਤੱਕ ਜਾ ਕੇ ਆਉਂਦਾ ਸੀ।
ਅੱਛਾ।
ਮੈਂ ਕਿਹਾ ਕਈ ਦਿਨ ਹੋ ਗਏ ਕੱਪੜਾ ਨਹੀਂ ਮਾਰਿਆ, ਕੱਪੜਾ ਮਾਰ ਲਈਏ ਜੇ ਬੇਬੇ ਨੂੰ ਪਤਾ ਲੱਗ।
ਤੇ ਤੁਸੀਂ ਇਹਦੀ ਸਰਵਿਸ ਵੀ ਕਰਾਉਣ ਵਾਲੀ ਹੈ, ਤੁਸੀਂ ਧਵਾਈ ਲਿਆਓ ਨਾ ਇਹਨੂੰ ਨਾਲੇ।
ਉਹ ਧਵਾ ਤਾਂ ਲਿਆਉਂ ਕੇਰਾ, ਮੈਂ ਕਿਹਾ ਜੇ ਬੇਬੇ ਨੂੰ ਪਤਾ ਲੱਗ ਗਿਆ ਨਾ ਮਗਰ ਪੈ ਜੂ, ਆਖੂ ਨਵੀਂ ਚੀਜ਼ ਲੈ ਲੈਂਦਾ, ਮੁੜ ਕੇ ਕੱਪੜੇ ਨਹੀਂ ਮਾਰਦਾ।
ਬੇਬੇ ਤਾਂ ਸਹੀ ਕਹਿੰਦੀ ਹੈ, ਫਿਰ ਕਿਵੇਂ ਖਰਾਬ ਕਰ ਰੱਖੀ ਹੈਗੀ।
ਹਾਂ, ਤੂੰ ਵੀ ਬੇਬੇ ਦੀ ਸਾਈਡ ਹੀ ਲੈ, ਮੇਰੀ ਨਾ ਕਿਤੇ ਸਾਈਡ ਲਈ।
ਤੇ ਬੇਬੇ ਸੱਚੀਆਂ ਗੱਲਾਂ ਹੀ ਕਹਿੰਦੀ ਹੁੰਦੀ ਆ ਹੁਣ।
ਹਾਂ ਭਾਈ, ਬੁੜੀਆਂ ਤਾਂ ਸੱਚੀਆਂ ਗੱਲਾਂ ਹੀ ਕਹਿੰਦੀਆਂ, ਇਹ ਤਾਂ ਬੰਦੇ ਹੀ ਝੂਠ ਮਾਰਦੇ ਆ। ਚੱਲ ਤੂੰ ਦੱਸ, ਤੇ ਕੀ ਕਹੀ ਜਾਂਦੀ ਸੀ ਉਹਨੂੰ ਤੂੰ?
ਮੈਂ ਕੀ ਕਹਿਣਾ ਸੀ, ਇੱਥੋਂ ਤੱਕ ਆਵਾਜ਼ ਆਉਂਦੀ ਸੀ ਮੇਰੀ।
ਹਾਂ, ਹੋਰ ਤੇਰੀ ਬਾਤ ਛੋਟੀ ਆ।
ਉਹ ਤਾਂ ਕੁਛ ਨਹੀਂ, ਕੱਪੜੇ ਧੋਤੇ ਹੋਣਗੇ ਕਿਤੇ ਸੁੱਖੀ ਨੇ, ਉਹ ਥੋੜੀ ਜਿਹੀ ਮੈਲ ਰਹਿ ਗਈ ਉਹਨਾਂ 'ਚ, ਉਹ ਕਾਲਰ ਕੂਲਰ ਤੇ ਨਾ ਉਹਨੇ ਬੁਰਸ਼ ਨਹੀਂ ਮਾਰਿਆ ਹੋਣਾ। ਆਪਾਂ ਚੱਲ ਮਸ਼ੀਨ 'ਚ ਸਿੱਧੇ ਪਾ ਦਈਏ, ਹੁਣ ਕਾਲਰ ਤੇ ਤਾਂ ਬੁਰਸ਼ ਮਾਰਨਾ ਹੀ ਪੈਂਦਾ ਗਾ, ਚਾਹੇ ਆਪਾਂ ਮਸ਼ੀਨ 'ਚ ਹੀ ਧੋਣੇ ਆ। ਆ ਤੁਹਾਡਾ ਫੋਨ ਵੀ ਆ ਗਿਆ ਲੱਗਦਾ।
ਇੱਕ ਮਿੰਟ, ਕੋਈ ਨਾ, ਇਹਦਾ ਮੈਂ ਫੇਰ ਹੀ ਚੱਕੂਗਾ।
ਉਹਦੇ ਕਰਕੇ ਬਸ ਮੈਂ ਉਹਨੂੰ ਕਿਹਾ ਸੀ, ਉਹ ਕਹਿੰਦੀ ਚੱਲ ਕੋਈ ਨਾ ਦੀਦੀ, ਮੈਂ ਚੰਗੀ ਤਰ੍ਹਾਂ ਧੋ ਦਿਆ ਕਰੂੰਗੀ।
ਮੇਰੀ ਇੱਕ ਗੱਲ ਸੁਣ ਲਾ, ਇੱਥੇ ਨਾ ਤੇਰੀ ਉਹ ਦਰਾਣੀ ਆ, ਇਹ ਨਾ ਸੋਚ ਵੀ ਭੈਣ ਆ, ਕੱਲ ਨੂੰ ਤੇਰੇ ਮੂਹਰੇ ਬੋਲਣ ਲੱਗ ਜੂ, ਤੂੰ ਬਾਹਲਾ ਨਾ ਉਹਨੂੰ ਕੁਛ ਕਿਹਾ ਕਰ।
ਬਸ ਰਹਿਣ ਦਿਓ, ਮੈਂ ਆਪਦੀ ਭੈਣ ਬਾਰੇ ਜਾਣਦੀ ਹਾਂ, ਬਚਪਨ ਤੋਂ ਅਸੀਂ ਇਕੱਠੀਆਂ ਰਹੀਆਂ, ਮੇਰੇ ਮੂਹਰੇ ਨਹੀਂ ਬੋਲਦੀ, ਮੈਨੂੰ ਵੱਡੀ ਭੈਣ ਸਮਝਦੀ ਹੈ। ਨਾਲੇ ਦਰਾਣੀ ਜਠਾਣੀ ਦਰਾਣੀ ਜਠਾਣੀ ਨਹੀਂ ਬਣ ਕੇ ਰਹਿੰਦੀਆਂ, ਅਸੀਂ ਤਾਂ ਸਕੀਆਂ ਭੈਣਾਂ, ਜਿਵੇਂ ਪੇਕੇ ਘਰ ਸੀ ਉਵੇਂ ਸਹੁਰੇ ਘਰ ਰਵਾਂਗੀਆਂ।
ਚੱਲ ਇਹ ਤਾਂ ਵਧੀਆ ਗੱਲ ਆ, ਮੈਂ ਤਾਂ ਇਹੀ ਚਾਹੁੰਦਾ, ਪਰ ਅੱਜ ਕੱਲ੍ਹ ਟਾਈਮ ਨਹੀਂ ਹੈਗਾ, ਫੇਰ ਵੀ ਸੋਚ ਵਿਚਾਰ ਲਾ, ਟੋਕ ਟਕਾਈ ਕੋਈ ਪਸੰਦ ਨਹੀਂ ਕਰਦਾ।
ਉਹ ਮੈਂ ਤਾਂ ਤਾਂ ਟੋਕਤਾ, ਮੈਂ ਕਿਹਾ ਚੱਲ ਬੇਬੇ ਨੂੰ ਨਾ ਪਤਾ ਲੱਗ ਜੇ। ਆਖਰ ਨੂੰ ਜੇ ਬੇਬੇ ਨੂੰ ਪਤਾ ਲੱਗ ਜਾਂਦਾ ਵੀ ਕੱਪੜਿਆਂ 'ਚ ਮੈਲ ਆ, ਉਹ ਵੀ ਤਾਂ ਟੋਕਦੀ, ਫਿਰ ਉਹਦਾ ਗੁੱਸਾ ਕਰਦੀ ਉਹ ਸੁੱਖੀ। ਚੱਲ ਮੇਰਾ ਤਾਂ ਨਹੀਂ ਗੁੱਸਾ ਕਰਨਾ ਉਹਨੇ।
ਚਲ ਆਹ ਗੱਲ ਤਾਂ ਤੇਰੀ ਠੀਕ ਆ, ਪਰ ਪਿਆਰ ਨਾਲ ਸਮਝਾ ਦਿਆ ਕਰ ਐਵੇਂ।
ਫਿਰ ਉਹ ਪਿਆਰ ਨਾਲ ਉਹ ਨਹੀਂ ਗੁੱਸਾ ਕਰਦੀ, ਉਹ ਕੁਛ ਮਰਜ਼ੀ ਬੋਲੀ ਜਾਵਾਂ ਮੈਂ, ਉਹ ਨਹੀਂ ਗੁੱਸਾ ਕਰਦੀ ਹੈਗੀ। ਇਹ ਤਾਂ ਤੁਸੀਂ ਦਿਮਾਗ 'ਚੋਂ ਹੀ ਕੱਢ ਦੋ ਗੱਲ।
ਚੱਲ ਲਿਆ ਚਾਬੀ ਫਿਰ ਮੈਂ ਜਾਵਾਂ, ਮੈਂ ਤਾਂ ਚਾਬੀ ਭੁੱਲ ਆਇਆ ਅੰਦਰ।
ਚੱਲ ਮੈਂ ਲਿਆ ਕੇ ਦਿੰਦੀ ਹਾਂ ਚਾਬੀ, ਜਲਦੀ ਆ ਜਾਣਾ, ਰੋਟੀ ਖਾ ਲਿਓ ਆਪ।
ਹਾਂ, ਬਸ ਆ ਗਿਆ ਮੈਂ ਤਾਂ।
ਮੇਰੀ ਗੱਲ ਸੁਣੋ ਜੀ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀਗੀ।
ਹੂੰ। ਬੋਲੋ।
ਮੈਂ ਕਹਿੰਦੀ ਸੀਗੀ, ਮੇਰੀ ਨਾ ਬੀ ਐਡ ਦੀ ਪੜ੍ਹਾਈ ਵਿੱਚ ਰਹਿ ਗਈ ਸੀਗੀ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਵੀ ਜੇ ਤੁਸੀਂ ਮੈਨੂੰ ਪਰਮਿਸ਼ਨ ਦੇ ਦਿੰਦੇ।
ਸੁੱਖੀ, ਪੜ੍ਹ ਕੇ ਕੀ ਕਰਨਾ ਯਾਰ ਹੁਣ ਤੂੰ? ਚੰਗਾ ਭਲਾ ਵਿਆਹ ਹੋ ਗਿਆ, ਆਪਣੇ ਸਾਰਾ ਕੁਝ ਹੈਗਾ ਬਥੇਰਾ।
ਵਿਆਹ ਹੋ ਗਿਆ ਦਾ ਮਤਲਬ ਸਾਰਾ ਕੁਝ ਖਤਮ ਹੋ ਗਿਆ?
ਉਹ ਨਹੀਂ, ਮੇਰਾ ਉਹ ਮਤਲਬ ਨਹੀਂ ਸੀ। ਹੁਣ ਬਥੇਰਾ ਪੜ੍ਹ ਲਈ ਤੂੰ, ਨਾਲੇ ਹੁਣ ਭਾਬੀ ਵੀ ਕੀ ਕਹੂਗੀ ਵੀ ਮੈਂ ਸਾਰਾ ਦਿਨ ਕੰਮ ਕਰਦੀ ਹਾਂ ਇਕੱਲੀ, ਉਹਨੂੰ ਵੀ ਔਖਾ ਵਿਚਾਰੀ ਨੂੰ।
ਆ ਉਹਨੂੰ ਕੀ ਔਖਾ ਗਾ, ਉਹਦਾ ਹੈ ਹੀ ਘਰ ਦੇ ਕੰਮ ਕਰਨ ਜੋਗੀ, ਮੈਨੂੰ ਪਤਾ ਉਹਦਾ ਉਹਦਾ ਕੀ ਅਨਪੜ੍ਹ ਦਾ, ਮੈਨੂੰ ਤਾਂ ਪੜ੍ਹ ਲੈਣ ਦਿਓ।
ਉਹ ਤਮੀਜ਼ ਨਾਲ ਬੋਲਿਆ ਕਰ, ਭੈਣ ਹੈ ਤੇਰੀ।
ਤੁਹਾਡੇ ਤੋਂ ਵੱਧ ਮੈਨੂੰ ਪਤਾ ਮੇਰੀ ਭੈਣ ਬਾਰੇ, ਮੈਂ ਤਾਂ ਹੀ ਤਾਂ ਕਹਿੰਦੀ ਹਾਂ ਵੀ ਮੈਨੂੰ ਤਾਂ ਪੜ੍ਹ ਲੈਣ ਦਿਓ।
ਉਹ ਫਿਰ ਮੈਂ ਕਦੋਂ ਰੋਕਿਆ ਯਾਰ? ਉਹਨਾਂ ਨਾਲ ਗੱਲ ਕਰ ਲੈ। ਫਿਰ ਉਹ ਕੱਲ੍ਹ ਨੂੰ ਬਾਈ ਕਹੂਗਾ ਜਾਂ ਭਾਬੀ ਨੇ ਕਹਿ ਵੀ ਹਾਂ ਭਾਈ ਇਕੱਲੀ ਮੈਂ ਕੰਮ ਕਰਦੀ ਹਾਂ, ਇਹ ਕਿਉਂ ਨਹੀਂ ਕਰਦੀ? ਹੁਣ ਤੂੰ ਤਾਂ ਚੱਕ ਕੇ ਟੌਰਾ ਵਗ ਜਾਇਆ ਕਰੇਂਗੀ ਪੜ੍ਹਨ।
ਅੱਛਾ, ਮੈਂ ਕੰਮ ਨਹੀਂ ਕਰਦੀ?
ਉਹ ਤਾਂਹੀਓ ਤਾਂ ਕਹਿਣਾ ਵੀ ਜੇ ਕੰਮ ਕਰਦੀ ਆ, ਦੋਨੇ ਰਲ ਮਿਲ ਕੇ ਦੋਨੇ ਭੈਣਾਂ ਕਰੀ ਜਾਓ, ਆਪਣਾ ਵਧੀਆ ਚੱਲੀ ਜਾਂਦਾ, ਆਪਣੇ ਨਾਲ ਸੁੱਖ ਨਾਲ ਸਾਰਾ ਕੁਛ ਹੈ। ਕੀ ਲੈਣਾ ਤੇ ਉਦੋਂ ਵੱਧ ਪੜ੍ਹ ਕੇ? ਬਥੇਰਾ ਪੜ੍ਹ ਲਈ ਹੁਣ ਤੂੰ।
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਅੱਗੇ ਪੜ੍ਹਨਾ ਤਾਂ ਪੜ੍ਹਨਾ ਬਸ, ਮੈਂ ਆਪਦੇ ਪੈਰਾਂ 'ਤੇ ਖੜਾ ਹੋਣਾ ਚਾਹੁੰਦੀ ਹੈਗੀ।
ਮੇਰੀ ਗੱਲ ਸੁਣ, ਤੂੰ ਹੋ ਜੀ ਪੈਰਾਂ 'ਤੇ ਖੜੀ। ਤੂੰ ਪਹਿਲਾਂ ਅਮਨ ਭਾਬੀ ਤੋਂ ਪੁੱਛ ਲਈ, ਜੇ ਉਹ ਕਹਿਣਗੇ ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਪੜ੍ਹ ਲਈ ਬਸ।
ਤੁਸੀਂ ਆਪਦੇ ਕੋਲੋਂ ਕਹੀ ਜਾਂਦੇ ਹੋ, ਉਹ ਤਾਂ ਕੁਛ ਨਹੀਂ ਕਹਿੰਦੀ, ਉਹਨੂੰ ਪਤਾ ਮੇਰੇ ਬਾਰੇ ਸਾਰਾ।
ਬਸ ਫਿਰ ਮੈਂ ਕਹਿ ਤਾਂ ਤੈਨੂੰ ਦਿੱਤਾ ਵੀ ਵਗ ਜੀ ਕਾਲਜ 'ਚ, ਮੈਂ ਐਡਮਿਸ਼ਨ ਕਰਵਾ ਦੂੰ ਤੇਰੀ। ਇੱਕ ਵਾਰੀ ਤੂੰ ਭਾਬੀ ਤੇ ਵੀਰੇ ਨਾਲ ਰਾਏ ਕਰ ਲੈ ਵੀ ਭਾਈ ਮੈਂ ਕਾਲਜ ਲੱਗ ਜਾ। ਕੱਲ੍ਹ ਨੂੰ ਭਾਬੀ ਨੇ ਐਵੇਂ ਇਤਰਾਜ਼ ਕਰੇ, ਫਿਰ ਉਹ ਚੀਜ਼ ਦਾ ਕੋਈ ਫਾਇਦਾ ਨਹੀਂ, ਘਰੇ ਕਲੇਸ਼ ਰਹੂਗਾ।
ਇਹਦਾ ਮਤਲਬ ਤੁਹਾਡੀ ਹਾਂ ਗੀ?
ਹਾਂ, ਮੇਰੀ ਹਾਂ।
ਠੀਕ ਹੈ।
ਹੱਸ ਕੇ ਦਿਖਾ ਦੇ ਹੁਣ।
ਉਹ ਮੈਂ ਕਿੰਨੇ ਵਾਰੀ ਆਖਿਆ ਹੁੰਦਾ ਤੈਨੂੰ, ਮਿੱਠਾ ਘੱਟ ਪਾਇਆ ਕਰ, ਆਹ ਢਿੱਡ ਜਿਹਾ ਤਾਂ ਹੀ ਵਧਣ ਲੱਗ ਗਿਆ ਮੇਰਾ। ਮੈਂ ਰੀਲ ਜੀ ਦੇਖੀ ਆ, ਉਹ 'ਚ ਕਹਿੰਦੇ ਮਿੱਠੇ ਨਾਲ ਢਿੱਡ ਵੱਧਦਾ।
ਅੱਛਾ, ਤੇ ਜਿਹੜਾ ਹੁਣ ਤੱਕ ਮਿੱਠਾ ਪੀਤਾ ਆ, ਰੀਲ ਦੇਖ ਕੇ ਤੈਨੂੰ ਹੁਣ ਫਿੱਕੀਆਂ ਚਾਹਾਂ ਸੁੱਝਣ ਲੱਗ ਗਈਆਂ।
ਉਹ ਭਾਈ ਉਹਦਾ ਢਿੱਡ ਵੱਧ ਗਿਆ।
ਬਸ ਹੁਣ ਨਹੀਂ ਇਹ ਘਟਦਾ, ਹੁਣ ਤਾਂ ਹੀ ਵਧੂਗਾ ਇਹ।
ਉਹ
ਬੇਬੇ ਸੱਚ ਆਈ ਨਹੀਂ ਹੈਗੀ।
ਉਹ ਬੇਬੇ ਤਾਂ ਹਜੇ ਗੱਲਾਂ ਮਾਰਨੀਆਂ ਇੱਥੇ ਕੋਈ।
ਦੀਦੀ, ਗੱਲ ਸੁਣੋ ਮੇਰੀ, ਉਹ ਨਾ ਮੈਂ ਤੁਹਾਨੂੰ ਐ ਕਹਿੰਦੀ ਸੀ, ਵੈਸੇ ਤਾਂ ਮੈਂ ਗੋਲਡੀ ਨੂੰ ਪੁੱਛ ਲਿਆ ਅਤੇ ਜਿਹੜੀ ਮੇਰੀ ਪਹਿਲਾਂ ਪੜ੍ਹਾਈ ਵਿੱਚ ਰਹਿ ਗਈ ਸੀ ਬੀ ਐਡ ਦੀ, ਅਤੇ ਵੀ ਮੈਂ ਉਹ ਪੂਰੀ ਕਰਨਾ ਚਾਹੁੰਦੀ ਹੈਗੀ। ਉਹ ਕਹਿੰਦੇ ਸੀ ਵੀ ਤੁਹਾਡੀ ਦੀਦੀ ਨੂੰ ਪੁੱਛ ਲਓ, ਵੈਸੇ ਤੁਹਾਡੇ ਘਰ ਦੇ ਵਿੱਚ ਜ਼ਿਆਦਾ ਮੰਨਦੇ ਆ ਵੀ ਵੱਡਿਆਂ ਨੂੰ ਪੁੱਛਣਾ ਚਾਹੀਦਾ, ਤਾਂ ਕਰਕੇ ਮੈਂ ਤੁਹਾਨੂੰ ਪੁੱਛ ਰਹੀ ਹੈਗੀ।
ਭਾਈ ਇਹ 'ਚ ਪੁੱਛਣ ਵਾਲੀ ਕੋਈ ਗੱਲ ਨਹੀਂ ਹੈਗੀ। ਸਾ- ਅਸੀਂ ਨਹੀਂ ਲਾਉਂਦੇ ਗਾਹਾਂ ਪੜਨ ਪੁੜਨ। ਕਾਹਦੇ ਖਾਤਰ ਪੜਨਾ? ਹੁਣ ਵਿਆਹੀ ਗਈ ਬਰ ਗਈ, ਇਹਦਾ ਕੁਮਾਰੀਆਂ ਕੁੜੀਆਂ ਹੀ ਪੜ੍ਹਦੀਆਂ ਹੁੰਦੀਆਂ। ਹੁਣ ਘਰ ਸਾਂਭ ਸਾਰਾ।
ਹਾਂ ਸੁੱਖੀ, ਨਾਲੇ ਮੇਰੀ ਗੱਲ ਸੁਣ, ਕਿਹੜਾ ਨੌਕਰੀਆਂ ਮਿਲਦੀਆਂ ਨੇ? ਕਿੰਨੇ ਕਾਲਜਾਂ ਸਕੂਲਾਂ ਲਈ ਡਿਗਰੀਆਂ ਚੱਕੀ ਫਿਰਦੇ ਨੇ, ਕਿਸੇ ਨੂੰ ਮਿਲੀ ਵੀ ਹੈ ਨੌਕਰੀ? ਐਵੇਂ ਵਾਧੂ ਦੀ ਭਕਾਈ ਹੈ, ਕਾਹਦੇ ਵਾਸਤੇ?
ਇਹ ਦੀਦੀ ਤੁਹਾਡੀ ਸੋਚ ਹੈ ਇਹ, ਜੇ ਅੱਗੇ ਪੜ੍ਹਾਂਗੇ ਨਾ, ਕੋਸ਼ਿਸ਼ ਕਰਾਂਗੇ ਤਾਂ ਸਭ ਕੁਛ ਹੋ ਜਾਂਦਾ ਹੁੰਦਾ ਗਾ।
ਹੋ
ਉਹ ਲੋੜ ਹੀ ਨਹੀਂ ਆਪਾਂ ਨੂੰ ਨੌਕਰੀ ਦੀ, ਰੱਬ ਦਾ ਦਿੱਤਾ ਸਾਰਾ ਕੁਛ ਆ ਘਰੇ।
ਚਲੋ ਉਹ ਤਾਂ ਮੈਂ ਹੀ ਕਹਿਣੀ ਆ ਤੈਨੂੰ, ਅੱਗੇ ਤੇਰੀ ਮਰਜ਼ੀ ਹੈ। ਨਾਲੇ ਫਿਰ ਸਾਰੀ ਗੱਲ ਮੇਰੇ ਨਾਲ ਨਹੀਂ ਨਿਪਟਦੀ, ਬੇਬੇ ਨਾਲ ਵੀ ਗੱਲ ਕਰਨੀ ਪਊਗੀ।
ਦੀਦੀ ਤੁਸੀਂ ਤਾਂ ਅਨਪੜ੍ਹ ਰਹਿ ਗਏ, ਮੈਨੂੰ ਤਾਂ ਪੜ੍ਹ ਲੈਣ ਦੇ, ਮੈਨੂੰ ਤਾਂ ਆਪਦੇ ਪੈਰਾਂ 'ਤੇ ਖੜੀ ਹੋ ਜਾਣ ਦੇ।
ਲੈ ਕੁੜੇ ਜਮੀ ਤਾਂ ਨਹੀਂ ਅਨਪੜ੍ਹ, ਦਸ ਤਾਂ ਪੜ੍ਹੀ ਹੋਈ ਆ ਤੂੰ, ਤਾਂ ਦਸ ਪੜ੍ਹੇ ਨੂੰ ਵੀ ਅਨਪੜ੍ਹ ਕਹੀ ਜਾਂਦੀ ਐ।
ਪੜ੍ਹੀ ਤਾਂ ਹੈਗੀ ਆ, ਫਿਰ ਕੁਛ ਬਣੀ ਤਾਂ ਨਹੀਂ, ਮੈਨੂੰ ਤਾਂ ਬਣ ਜਾਂਦੇ।
ਉਹ ਪੰਜਾਹ ਫਿਰਦੇ ਆ, ਸਰਕਾਰ ਇੱਥੇ ਨੌਕਰੀਆਂ ਧਰੀ ਫਿਰਦੀ ਆ ਹੈਂ। ਆਦਾ ਰਾਮ ਰਾਮ ਕਰ ਐਂ ਤਾਂ ਕਿਤੇ ਹੁਣ ਬੀਐਡ ਤਾਂ ਲੱਖਾਂ ਲੋਕ ਕਰੀ ਫਿਰਦੇ ਆ, ਕਿਹਨੂੰ ਕਿਹਨੂੰ ਨੌਕਰੀ ਮਿਲ ਗਈ?
ਨਾਲੇ ਉਹ ਤਾਂ ਕਿਸਮਤ ਦੀ ਗੱਲ ਹੈ ਜੀ।
ਹਾਂ,
ਜੇ ਤੁਹਾਡੀ ਸੋਚ ਹਾਂ ਰਹੀ ਫੇਰ ਤਾਂ ਨਹੀਂ ਮੈਂ ਕੁਛ ਬਣਦੀ ਹੈਗੀ। ਜੇ ਸੋਚ ਨੂੰ ਸੁਧਾਰੋਗੇ ਤਾਂ ਹੀ ਬੰਦਾ ਕੁਛ ਬਣਦਾ ਹੁੰਦਾ।
ਉਹ ਸੋਚਾਂ ਨਾ ਕੁਛ ਨਹੀਂ ਹੁੰਦਾ, ਜਾ ਕੇ ਕਹਦੇ ਗੋਲਡੀ ਨੂੰ, ਕਹਦੇ ਬਾਈ ਨੇ ਜਵਾਬ ਦੇਤਾ।
ਚੱਲ ਕੋਈ ਨਾ, ਇੱਕ ਵਾਰ ਬੇਬੇ ਨਾਲ ਗੱਲ ਕਰ ਲਾਂਗੇ ਵੀ ਜਿਵੇਂ ਬੇਬੇ ਕਹੂਗੀ ਘਰ ਚੋਂ ਉਵੇਂ ਚੱਲਦੀ ਆ, ਹੁਣ ਮੈਂ ਤਾਂ ਕੁਛ ਨਹੀਂ ਕਹਿ ਸਕਦੀ।
ਮੈਂ ਹੀ ਪਾਗਲ ਆ ਜਿਹੜੀ ਤੁਹਾਨੂੰ ਪੁੱਛਣ ਆ ਗਈ। ਮੈਨੂੰ ਤਾਂ ਗੋਲਡੀ ਨੇ ਕਿਹਾ ਸੀਗਾ, ਉਹਨੇ ਤਾਂ ਮੈਨੂੰ ਹਾਂ ਕਰਤੀ। ਤੁਸੀਂ ਇੱਕ ਵਾਰ ਹਾਂ ਕਰ ਦਿਓ ਨਾ, ਮੈਨੂੰ ਵਗ ਜਾਣ ਦਿਓ, ਪੜ੍ਹ ਲੈਣ ਦਿਓ ਅੱਗੇ।
ਚੱਲ ਮੈਂ ਤਾਂ ਕਹਿਣੀ ਆ ਪੜ੍ਹ ਲਾ, ਪਰ ਇੱਕ ਵਾਰ ਬੇਬੇ ਨਾਲ ਤਾਂ ਗੱਲ ਕਰਨੀ ਜ਼ਰੂਰੀ ਹੈ ਨਾ।
ਉਹ ਮੈਂ ਆਪੇ ਕਹਿ ਦੂੰ ਗੋਲਡੀ ਨੂੰ, ਐਂ ਕਿਵੇਂ ਤੈਨੂੰ ਪੜਨ ਲਾ ਦੂਗਾ।
ਚੱਲ ਠੀਕ ਹੈ। ਵੈਸੇ ਬੇਬੇ ਕਿੱਧਰ ਗਈ ਆ ਹੁਣ?
ਕੱਲ ਨੂੰ ਕੁਛ ਹੋਰ ਆਖੇਗੀ।
ਭੋਗ ਤੇ ਗਈ ਹੋਈ ਆ, ਹਜੇ ਆਈ ਨਹੀਂ ਹੈਗੀ, ਹੁਣ ਤਾਂ ਭੋਗ ਪੈ ਗਿਆ।
ਉਹਦਾ ਕੀ ਪਤਾ ਹੁਣ ਕਦੋਂ ਆਊਗੀ।
ਚੱਲ ਫਿਰ ਇੰਨੀ ਕਾਹਦੀ ਕਾਹਲੀ ਐ, ਪੁੱਛ ਲਾਂਗੇ।
ਉਹ ਦਸ ਬੁੜੀਆਂ ਕੋਲ ਖੜਦੀ ਆ ਰਸਤੇ 'ਚ।
ਹੋਰ ਉਹ ਤੇਰਾ ਹੁਣੀ ਐਡਮਿਸ਼ਨ ਕਰਾਉਣੀ ਆ ਤੂੰ ਜਾ ਕੇ?
ਹੋਰ ਹੁਣ ਕਰਵਾਉਣੀ ਤਾਂ ਹੈਗੀ ਹੈਗੀ। ਤੁਸੀਂ ਤਾਂ ਗੱਲ ਵੱਢਣ ਨੂੰ ਰਹਿੰਦੇ ਹੋ, ਆਪ ਤਾਂ ਕੁਛ ਬਣਦੇ ਨਹੀਂ। ਤੁਹਾਡੀ ਤਾਂ ਅਨਪੜ੍ਹਾਂ ਵਾਲੀ ਸੋਚ ਆ ਜਮਾ, ਮੈਨੂੰ
ਚੱਲ ਕੋਈ ਨਾ ਸੁੱਖੀ,
ਉਹ ਸਾਨੂੰ ਬਣਨ ਦੀ ਲੋੜ ਹੀ ਨਹੀਂ, ਵਧੀਆ ਬਹਾਨਾ ਸਾਡੇ ਕੋਲੇ, ਖੇਤੀ ਕਰਦੇ ਆ, ਨਜ਼ਾਰੇ ਲੈਂਦੇ ਆ।
ਵੀ ਨਹੀਂ ਬਣ ਦਿੰਦੇ।
ਤੁਸੀਂ ਕਿਉਂ ਇੰਨਾ ਬੋਲਦੇ ਹੁੰਦੇ ਹੋਗੇ?
ਉਹ ਦੇਖ ਤਾਂ ਲੈ ਕਿਵੇਂ ਬੋਲਦੀ ਆ, ਮੈਂ ਤਾਂ ਹੈਰਾਨ ਆ ਇਹਦੀਆਂ ਗੱਲਾਂ ਤੇ।
ਚੱਲ ਕੋਈ ਨਾ, ਫਿਰ ਮੈਂ ਗੱਲ ਕਰੀ ਜਾਂਦੀ ਸੀ ਨਾ, ਤੁਸੀਂ ਕਾਹਤੋਂ ਵਿੱਚ ਬੋਲਣਾ ਹੁੰਦਾ ਹੈਗਾ?
ਉਹ ਤੈਨੂੰ ਕਦੋਂ ਬੇਦੀ ਆ ਉਹ, ਤਾਂ ਤੈਨੂੰ ਕਹਿਣਾ ਵੀ ਇਹਨੂੰ ਘੱਟ ਹੀ ਬੋਲਿਆ ਕਰ।
ਉਹ ਕੋਈ ਨਹੀਂ, ਮੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ ਉਹ ਤਾਂ ਤੁਸੀਂ ਬੋਲਣ ਲੱਗੇ ਤਾਂ ਵਿਚਾਰੀ। ਚੱਲ ਕੋਈ ਨਾ, ਬਾਕੀ ਬੇਬੇ ਨਾਲ ਗੱਲ ਕਰ ਲਾਂਗੇ ਆਪਾਂ।
ਆ ਜਾਣ ਬੇਬੀ ਲਾਊਗੀ ਇਹਨੂੰ ਪੀ ਐਚ ਡੀ ਕਰਨ, ਮੈਂ ਫਿਰ ਮੂਹਰੇ ਬੋਲਣੀ ਨਹੀਂ ਉਹ।
ਤੁਸੀਂ ਵੀ ਨਾ ਬੋਲੀ ਜਾਇਆ ਕਰੋ ਫਾਲਤੂ।
ਉਹ ਗੋਲਡੀ ਅੰਦਰ ਹੀ ਬੜਿਆ ਬੈਠਾ ਉਰਾ
ਆ ਗਿਆ ਬਾਈ।
ਆ ਜਾ।
ਹਾਂਜੀ ਬਾਈ।
ਉਹ ਮੈਂ ਤੈਨੂੰ ਐ ਪੁੱਛਦਾ, ਤੂੰ ਆਪਦੀ ਬਹੂ ਨੂੰ ਪਰਮਿਸ਼ਨ ਜੀ ਮਿੰਟਾਂ 'ਚ ਹੀ ਦੇਤੀ ਜਾ ਕਾਲਜਾਂ 'ਚ?
ਕਾਹਦੀ ਪਰਮਿਸ਼ਨ ਬਈ?
ਕਹਿੰਦੀ ਮੈਨੂੰ ਉਹਨੇ ਆਖਿਆ ਵੀ ਕਾਲਜਾਂ 'ਚ ਪੜ੍ਹ ਜਾ ਕੇ।
ਬਈ ਮੈਂ ਕਦੋਂ ਕਿਹਾ? ਜੇ ਮੈਂ ਕਹਿਣਾ ਹੁੰਦਾ ਮੈਂ ਆਪ ਨਾ ਗੱਲ ਕਰਦਾ ਤੁਹਾਡੇ ਨਾਲ।
ਕਿਹਾ ਕਿਉਂ ਨਹੀਂ?
ਮੈਂ ਤੁਹਾਨੂੰ ਐਂ ਕਿਹਾ, ਮੈਂ ਕਿਹਾ ਸਭ ਕੱਲੀ ਭਾਬੀ ਅਮਨ ਭਾਬੀ ਕੰਮ ਕਰੀ ਜਾਂਦੀ ਹੈ, ਤੂੰ ਉਹਦੇ ਨਾਲ ਕੰਮ ਕਰਾਇਆ ਕਰ। ਹੁਣ ਵਿਆਹ ਕੇ ਕਾਹਦੇ ਵਾਸਤੇ ਲੈ ਕੇ ਆਇਆ?
ਉਹ ਨਹੀਂ ਪੜ੍ਹੇ ਤਾਂ ਫੇਰ ਜੇ ਆਪਾਂ ਨੌਕਰੀ ਕਰਾਉਣੀ ਆ, ਆਪਣੇ ਤਾਂ ਅੱਗੇ ਪਿੱਛੇ ਕਿਸੇ ਨੇ ਨੌਕਰੀ ਕੀਤੀ ਆ? ਰੱਬ ਦਾ ਦਿੱਤਾ ਸਾਰਾ ਕੁਛ ਆ, ਵਧੀਆ ਖੇਤੀ ਕਰਦੇ ਆ, ਨਜ਼ਾਰੇ ਲੈਂਦੇ ਆ।
ਉਹ ਤਾਂ ਠੀਕ ਆ ਬਾਈ, ਪਰ ਪੜ੍ਹੇ ਲਿਖੇ ਬਿਨਾਂ ਹਿਸਾਬ ਕਿਤਾਬ ਵੀ ਨਹੀਂ ਹੁੰਦਾ।
ਉਹ ਫਿਰ ਪੜ੍ਹ ਤਾਂ ਗਈ, ਬੀ ਏ ਉਹ ਕਰ ਗਈ, ਐਮ ਏ ਉਹ ਕਰੀ ਬੈਠੀ ਆ, ਦੱਸ ਨੌਕਰੀਆਂ ਨੌਕਰੀਆਂ ਨਹੀਂ ਮਿਲਦੀਆਂ।
ਮੈਂ ਤਾਂ ਬਾਈ ਫਿਰ ਮੈਂ ਕਿਹੜਾ ਉਹਨੂੰ ਐਂ ਕਹਿਤਾ, ਮੈਂ ਕਿਹੜਾ ਛੱਡਿਆ ਆ? ਮੈਂ ਤਾਂ ਉਹਨੂੰ ਐਂ ਕਿਹਾ ਵੀ ਅਮਨ ਭਾਬੀ ਦੀ ਰਾਏ ਲੈ ਲੈ, ਜਿਵੇਂ ਉਹ ਕਹਿਣਗੇ ਉਵੇਂ ਕਰ ਲਈ। ਮੈਂ ਤਾਂ ਤਾਂਹੀਓ ਤੁਹਾਡੇ ਕੋਲ ਭੇਜਤੀ।
ਮੈਂ ਤੈਨੂੰ ਇੱਕ ਗੱਲ ਦੱਸਦਾ ਗੋਲਡੀ, ਮੈਨੂੰ ਤਾਂ ਭਰਾਵਾ ਕਾਲਜਾਂ ਦੇ ਰੰਗ ਢੰਗ ਜੇ ਵਧੀਆ ਨਹੀਂ ਲੱਗਦੇ। ਮੈਂ ਦੇਖਿਆ ਹੋਇਆ ਤਾਂ ਸਾਰੇ ਆਪਣੇ ਪਿੰਡ 'ਚ ਕਿੰਨੀਆਂ ਕੁੜੀਆਂ ਪੜ੍ਹਦੀਆਂ, ਭਾਂਤ ਭਾਂਤ ਦਾ ਕੱਪੜੇ ਪਾਉਂਦੀਆਂ।
ਉੱਥੇ ਇਕੱਠੇ ਬੈਠੇ ਰਹਿੰਦੇ, ਆਪਾਂ ਨੂੰ ਤਾਂ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ, ਨਾ ਆਪਾਂ ਕੀਤੀਆਂ ਨੇ ਕਿਤੇ, ਨਾ ਆਪਾਂ ਆਪਦੇ ਪਰਿਵਾਰ ਚੋਂ ਕਰਨ ਦਈਏ ਕਿਸੇ ਨੂੰ।
ਉਹ ਤਾਂ ਠੀਕ ਹੈ। ਨਾ ਨਾ, ਮੈਂ ਜਵਾਬ ਦੇ ਦੂੰਗਾ ਬਾਈ, ਮੈਂ ਤਾਂ ਤਾਂਹੀਓ ਤੁਹਾਡੇ ਕੋਲ ਕਿਹਾ ਸੀ ਵੀ ਮੈਂ ਕਿਹਾ ਬਾਈ ਉਹਨਾਂ ਦੀ ਤੇ ਅਮਨ ਭਾਬੀ ਦੀ ਰਾਏ ਲੈ ਲੈ, ਜਿਵੇਂ ਉਹ ਕਹਿਣਗੇ ਉਵੇਂ ਕਰ ਲਈ।
ਹਾਂ
ਮੈਂ ਤਾਂ ਉਹਨੂੰ ਪਹਿਲਾਂ ਹੀ ਕਿਹਾ ਸੀ।
ਬਸ ਠੀਕ ਆ, ਤੂੰ ਜਵਾਬ ਦੇ ਦੇ ਉਹਨੂੰ, ਕਹਦੇ ਬਸ ਬਾਈ ਨੇ ਤਾਂ ਜਵਾਬ ਦੇਤਾ ਮੈਥੋਂ।
ਕੋਈ ਨਾ ਬਾਈ, ਤੁਸੀਂ ਕਹੀ ਦਿੱਤਾ ਹੋਣਾ, ਆਪਣਾ ਕਿਹੜਾ ਕੋਈ ਫਰਕ ਆ ਬਾਈ।
ਹਾਂ, ਕਹਿ ਤਾਂ ਦਿੱਤਾ। ਗੱਲ ਕਰੋ, ਬੋਲਦੀ ਥੋੜ੍ਹਾ ਜਿਹਾ ਹੋਰ ਹਿਸਾਬ ਨਾਲ ਆ, ਮਾੜਾ ਜਿਹਾ ਆਈਂ ਕਰਦੀ ਸੀ, ਤੁਸੀਂ ਅਨਪੜ੍ਹ ਹੋ, ਤੁਸੀਂ ਫਲਾਨਾ।
ਕੀ ਕਹਿੰਦੇ
ਪ- ਅਨਪੜ੍ਹ ਕਿਉਂ ਆ?
ਤੁਹਾਨੂੰ?
ਹਾਂ, ਹੁਣ ਦਸ ਬਾਰਾਂ ਤਾਂ ਮੈਂ ਵੀ ਪੜ੍ਹਿਆ।
ਉਹ ਤਾਂ ਹੈ ਬਾਈ।
ਚੱਲ ਆਏਂ ਆ ਵੀ ਪਿੰਡ ਵਾਲੇ ਸਕੂਲ 'ਚ ਪੜ੍ਹੇ ਆ, ਨਹੀਂ ਬਾਹਰ ਗਏ। ਫਿਰ ਖੇਤੀ ਕਰਨ ਲੱਗ ਗਏ, ਬਾਪੂ ਰਿਹਾ ਨਹੀਂ, ਮੈਂ ਖੇਤੀ ਕਰਨ ਲੱਗ ਗਿਆ, ਫਿਰ ਸਾਹਮਣਾ ਵੀ ਸੀ ਸਾਰਾ ਕੁਛ।
ਮੈਂ ਕਰ ਲੈਂਦਾ ਗੱਲ ਬਾਈ ਉਹਨਾਂ। ਉਹ ਤਾਂ ਹੈ ਬਾਈ, ਬਣ ਵੀ ਸਾਰਾ ਕੁਝ ਗਿਆ।
ਹਾਂ, ਆ ਪੜ੍ਹਨ ਪੁੜਨ ਵਾਲੇ ਤਾਂ ਖਿਲਾਰੇ ਪਾ ਦਿੰਦਾ, ਮੈਂ ਤਾਂ ਬੜਾ ਹੁਸ਼ਿਆਰ ਸੀ।
ਉਹ ਤਾਂ ਠੀਕ ਹੈ ਬਾਈ।
ਹਾਂ,
ਚੱਲ ਮੈਂ ਕਰਦਾ ਬਾਈ ਗੱਲ।
ਘਰ ਗੱਲ ਜਾ ਕੇ। ਉਹ ਚਰਨੋਂ ਪਾਣੀ ਦਾ ਗਲਾਸ ਲਿਆ ਯਾਰ, ਊਂ ਬਲੱਡ ਜਿਹਾ ਵੱਧ ਗਿਆ।
ਹਾਂ ਜੱਸੀ, ਵਧੀਆ। ਕਿਵੇਂ ਆ ਤੇਰਾ ਹਾਲ ਚਾਲ? ਠੀਕ ਆ ਮੇਰਾ ਤਾਂ ਵਧੀਆ, ਤੂੰ ਸੁਣਾ? ਠੀਕ ਆ। ਹਾਂ, ਸੋਚਿਆ ਮੈਂ ਪੜ੍ਹਾਈ ਬਾਰੇ ਤਾਂ, ਵੈਸੇ ਤਾਂ ਮੈਨੂੰ ਗੋਲਡੀ ਨੇ ਕਹਿ ਤਾ, ਕਹਿੰਦਾ ਅੱਗੇ ਪੜ੍ਹ ਲਾ। ਹੁਣ ਮੈਂ ਅੱਗੇ ਪੜ੍ਹੂੰਗੀ, ਜਿਹੜੀ ਮੇਰੀ ਬੀਐਡ ਦੀ ਪੜ੍ਹਾਈ ਰਹਿ ਗਈ ਸੀ ਵਿੱਚੇ। ਹਾਂ ਹਾਂ, ਵਧੀਆ ਵਧੀਆ।
ਦੇਖ ਪੁੱਤ, ਕੰਮ ਕਰਦੇ ਫੋਨ ਨਹੀਂ ਸੁਣਦੇ ਹੁੰਦੇ, ਆ ਗਈ ਸਮਝ?
ਇੱਕ ਮਿੰਟ ਜੱਸੀ, ਮੈਂ ਠਹਿਰ।
ਆਦੇ ਧਿਆਨ ਨਾਲ ਧੋਂਦੀ ਨਾ, ਕਿੰਨਾ ਕਿੰਨਾ ਸਰਫ ਲੱਗਿਆ ਪਿਆ ਇਹ ਤੇ।
ਬੇਬੇ, ਉਹ ਤਾਂ ਮੇਰੀ ਫਰੈਂਡ ਦਾ ਫੋਨ ਸੀਗਾ, ਉਹ ਪੜ੍ਹਾਈ ਬਾਰੇ ਪੁੱਛਦੀ ਸੀ, ਕਹਿੰਦੀ ਤੇਰੀ ਪੜ੍ਹਾਈ ਵਿੱਚ ਰਹਿ ਗਈ ਸੀ ਵੀ ਪੜ੍ਹੇਂਗੀ ਕਿ ਨਾ ਅੱਗੇ। ਬਸ ਮੈਂ ਤਾਂ ਉਹੀ ਗੱਲ ਕਰ ਰਹੀ ਸੀ ਉਹਦੇ ਨਾਲ। ਨਾਲੇ ਸਰਫ ਕਿੱਥੇ ਆ?
ਉਹ ਫੇਰ ਕਰ ਲੈਂਦੀ ਨਾ ਠਹਿਰ ਕੇ।
ਮੈਨੂੰ ਤਾਂ ਦਿਸਦਾ ਨਹੀਂ ਬੇਬੇ ਸਰਫ।
ਆਹ ਦੇਖ ਸਰਫ। ਮੈਂ ਤਾਂ ਇਹ ਕਹਿੰਦੀ ਆ ਵੀ ਤੂੰ ਆਪਦੀ ਭੈਣ ਵਾਂਗੂ ਪੁੱਤ, ਮੈਂ ਤੇਰੇ ਕਈ ਕੰਮ ਤੋਂ ਅੱਜ ਟੋਕਿਆ ਤੈਨੂੰ, ਮੈਂ ਪਹਿਲਾਂ ਟੋਕਿਆ ਨਹੀਂ। ਤੂੰ ਕੰਮ ਥੋੜ੍ਹੇ ਜਿਹੇ ਅੜਲੇ ਵੜਲੇ ਜਿਹੇ ਵੱਧ ਕਰਦੀ ਆ।
ਬੇਬੇ, ਕੀ ਤੁਸੀਂ ਸਾਰਾ ਦਿਨ ਭੈਣ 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 ਲਾਈ ਰੱਖਦੇ ਹੋਗੇ? ਐਂ ਤਾਂ ਪਿੰਡ ਮੰਮੀ ਕਰਦੀ ਸੀ, ਉਹ ਵੀ ਸਾਰਾ ਦਿਨ ਤੇਰੀ ਭੈਣ ਐਂ, ਤੇਰੀ ਭੈਣ ਐਂ। ਹੁਣ ਤੁਸੀਂ ਵੀ ਉਹੀ ਗੱਲ ਫੜ ਰੱਖੀ ਆ। ਕਿਉਂ, ਮੇਰੀ ਤਾਂ ਇਸ ਘਰ ਦੇ ਵਿੱਚ ਕੋਈ ਇੱਜ਼ਤ ਹੀ ਨਹੀਂ ਹੈਗੀ।
ਇੱਜ਼ਤ ਦੀ ਗੱਲ ਨਹੀਂ ਬਈ, ਮੱਤ ਦਿੱਤੇ ਤੋਂ ਹੀ ਮੱਤ ਆਉਂਦੀ ਹੁੰਦੀ ਹੈ, ਆ ਗਈ ਸਮਝ? ਇਹ 'ਚ ਖਿਝਣ ਵਾਲੀ ਕੀ ਗੱਲ ਹੈ?
ਕੀ ਮੱਤ ਬੇਬੇ?
ਐਵੇਂ ਖਿਝੀ ਜਾਂਦੀ ਹੈ, ਗੱਲ ਨਹੀਂ ਇਹ।
ਫਿਰ ਕਿੱਡੀ ਕੁ ਗੱਲ ਆ?
ਅੱਗੇ ਕੈਮੀਕਲ ਹੁੰਦੇ ਨੇ ਇਹਨਾਂ 'ਚ ਪਾਏ ਸਾਬਣਾਂ 'ਚ, ਅੱਗੇ ਲੋਕ ਰੇਤਿਆਂ ਨਾਲ ਮਾਂਜਦੇ ਤੇ ਸਵਾਂ ਨਾਲ ਭਾਂਡੇ। ਜੇ ਹੁਣ ਤੁਹਾਨੂੰ ਆਹ ਸਹੂਲਤਾਂ ਦੇਤੀਆਂ ਤਾਂ ਤੁਸੀਂ ਇਹ ਵੀ ਭਾਂਡਿਆਂ 'ਚ ਸਰਫ ਰੱਖਦਾ ਨਹੀਂ ਹੋ।
ਬੇਬੇ, ਫਿਰ ਤੂੰ ਆਪ ਧੋ ਲਾ ਗਲਾਸ, ਫਿਰ ਕੀ ਹੋ ਗਿਆ ਜੇ ਸਰਫ ਰਹਿ ਗਿਆ?
ਹਾਂ, ਮੈਂ ਤਾਂ ਧੋ ਲੂੰਗੀ। ਬੋਲਦੀ ਕਿਵੇਂ ਹੈ ਤੂੰ? ਉਹ ਤਾਂ ਅੱਜ ਤੱਕ ਮੇਰੇ ਮੂਹਰੇ ਨਹੀਂ ਬੋਲੀ, ਫਿਰ ਇਸ ਤੋਂ ਉਸੇ ਨੂੰ ਸ- ਸਰਾਹਾਂਗੇ ਭਾਈ।
ਇਹ ਸਾਰਾ ਦਿਨ।
ਜੇ ਤੂੰ ਤਾਂ ਲੈ ਦਸ ਗੱਲਾਂ ਬੋਲ ਗਈ ਮੈਨੂੰ।
ਬਸ ਬੇਬੇ, ਮੇਰੀ ਭੈਣ ਉਹ ਮੈਨੂੰ ਪਤਾ।
ਅੱਛਾ, ਤਾਂ ਵਿਆਹੀ ਨੂੰ ਕਿੰਨਾ ਚਿਰ ਹੋ ਗਿਆ, ਮੈਨੂੰ ਨਹੀਂ ਪਤਾ ਉਹਦੇ ਬਾਰੇ?
ਆਹੋ। ਤੁਹਾਡੇ ਵਿਆਹੀ ਨੂੰ ਤਾਂ ਥੋੜਾ ਟਾਈਮ ਹੀ ਹੋਇਆ, ਪਰ ਪਲੀਆਂ ਬੜੀਆਂ ਤਾਂ ਅਸੀਂ ਆਪਦੇ ਮਾਂ ਪਿਓ ਦੇ ਘਰੇ ਇਕੱਠੇ ਹੀ ਆ। ਤੁਹਾਡੇ ਨਾਲੋਂ ਜ਼ਿਆਦਾ ਪਤਾ ਮੈਨੂੰ ਆ ਵੀ ਕਿਵੇਂ ਹੈਗੀ ਉਹ।
ਅੱਛਾ, ਇਹ ਤਾਂ ਮੈਨੂੰ ਪਤਾ।
ਸਾਰਾ ਦਿਨ ਉਹਦੀਆਂ ਤਾਰੀਫਾਂ ਕਰੀ ਜਾਣਗੇ, ਆਏ ਆ ਉਹ, ਆਏ ਆ ਉਹ, ਆਹ ਕੰਮ ਕਰਦੀ ਆ, ਉਹ ਕਰਦੀ ਆ।
ਉਹ ਤਾਰੀਫਾਂ ਵਾਲੀ ਗੱਲ ਤਾਂ ਹੁੰਦੀ ਹੋਈ ਹੈ, ਜੋ ਕੋਈ ਤਾਰੀਫ ਕਰਾਉਣ ਜੋਗਾ ਹੋਊਗਾ ਫੇਰ ਹੀ ਕਰਾਂਗੇ।
ਚੱਲ ਚੰਗਾ ਬੇਬੇ, ਪੀ ਲਾ ਪਾਣੀ।
ਕਿਵੇਂ ਬੋਲਦੀ ਹੈ ਦੇਖਣੀ, ਕੱਲ੍ਹ ਦੀ ਭੂਤਨੀ ਸੀ ਮੈਂ ਚੱਦ।
ਕੰਮ ਨੂੰ ਕਹਿ ਤਾ ਮੱਚਣ ਲੱਗ ਗਈ।
ਆ ਕੀ ਸਾਰਾ ਦਿਨ ਬੇਬੇ ਕਦੇ ਦੀਦੀ ਸਾਰਾ ਦਿਨ ਨਾ ਮੈਨੂੰ ਰੋਕਾ ਟੋਕੀ ਕਰੀ ਜਾਂਦੀਆਂ ਰਹਿੰਦੀਆਂ ਨੇ, ਭਾਂਡਿਆਂ 'ਚ ਸਾਬਣ ਰਹਿ ਗਈ, ਐਂ ਹੋ ਗਿਆ, ਉਹ ਹੋ ਗਿਆ।
ਕੀ ਹੋ ਗਿਆ? ਤਪੀ ਤਪਾਈ ਰਿਹਾ ਕਰ ਤੂੰ ਚੌਵੀ ਘੰਟੇ।
ਤਪਾਉਂਦੇ ਆ ਇਹ, ਐਵੇਂ ਨਹੀਂ ਤਪਦੀ ਹੈਗੀ ਮੈਂ। ਆ ਬੇਬੇ ਦੇਖ ਲੈ, ਕਹਿ ਕੇ ਦਿੱਤਾ, ਮੈਂ ਭਾਂਡੇ ਮਾਂਜਦੀ ਸੀ, ਕਹਿੰਦੀ ਭਾਂਡਿਆਂ 'ਚ ਸਾਬਣ ਰਹਿ ਗਈ।
ਹੁਣ ਤੈਨੂੰ ਕਿਹਨੇ ਕੀ ਕਹਿਤਾ?
ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਵੀ ਮੇਰੀ ਜਲਦੀ ਐਡਮਿਸ਼ਨ ਕਰਵਾਇਓ, ਮੈਂ ਪਰੇ ਜਾਣ ਲੱਗ ਜੂ।
ਪਰ ਸਿਖਾਉਂਦੀ ਨੇ ਤੈਨੂੰ ਕੁਛ, ਘਰ ਦੇ ਕੰਮ ਹੀ ਸਿਖਾਉਂਦੇ ਨੇ, ਨੁਕਸਾਨ ਕੀ ਹੈ ਚ ਜੇ ਕਹਿਤਾ?
ਆਹੋ ਸਿਖਾਉਂਦੇ ਨੇਗੇ ਹੈਂ, ਤੁਹਾਡੀ ਤਾਂ ਕੋਈ ਇੱਜ਼ਤ ਹੈ ਨਹੀਂ। ਸਾਰਾ ਦਿਨ ਉਹ ਮੇਰੇ ਤੇ ਆਰਡਰ ਮਾਰੀ ਜਾਂਦੀਆਂ ਨੇਗੀਆਂ ਤਿੰਨੇ ਚਾਰੇ ਜਣੇ।
ਓਹੋ।
ਆਪ ਵੀ ਕੁਛ ਬੋਲ ਪਿਆ ਕਰੋ, ਕਹਿ ਦਿਆ ਕਰੋ ਮਾੜਾ ਮੋਟਾ ਕੁਛ।
ਸੁੱਖੀ, ਹਰੇਕ ਗੱਲ ਨੂੰ ਗਲਤ ਨਹੀਂ ਲਿਜਾਈਦਾ ਹੁੰਦਾ ਪੁੱਤ, ਹਰੇਕ ਪਾਸੇ ਨਹੀਂ ਗਲਤ ਲਿਜਾਈਦਾ ਹੁੰਦਾ ਗੱਲ ਨੂੰ।
ਗਲਤ ਕਹਿੰਦੇ ਆ ਉਹ ਸਾਰਾ ਦਿਨ, ਕਦੇ ਤਾਂ ਉਹ ਦੀਦੀ ਤੂੰ ਆ ਕੱਪੜੇ ਨਹੀਂ ਨਿਖੇਰਦੀ, ਕਦੇ ਉਹ ਬੇਬੇ ਦੇਖ ਲਾ ਆ ਭਾਂਡੇ ਨਹੀਂ ਚੱਜ ਨੇ ਮਾਂਜਦੀ, ਸਾਰਾ ਦਿਨ ਨੁਕਸਰਾਂ ਕਰੀ ਜਾਂਦੀਆਂ ਨੇ।
ਫਿਰ ਮੈਨੂੰ
ਜੇ ਮੈਂ ਆਪਦੀ ਐਡਮਿਸ਼ਨ ਕਰਵਾਈ ਹੁੰਦੀ ਨਾ, ਪਰੇ ਜਾਣ ਲੱਗ ਜਾਂਦੀ ਹੁਣ। ਤੁਸੀਂ ਵੀ ਸੁਣਦੇ ਨਹੀਂ।
ਉਹ ਮੈਨੂੰ ਵੀ ਤਾਂ ਵੱਡਾ ਬਾਈ ਕਹਿੰਦਾ ਹੀ ਹੈ, ਹੁਣ ਉਹ ਵੱਡੇ ਨੇ ਸਿਖਾਉਣਗੇ ਆਪਾਂ ਨੂੰ, ਇੰਨਾ ਗੁੱਸਾ ਨਹੀਂ ਕਰਦੇ ਹੁੰਦੇ।
ਫਿਰ ਐਂ ਥੋੜੀ ਨਾ ਸਿਖਾਉਂਦੇ ਹੁੰਦੇ ਨੇ, ਤੂੰ ਆਹ ਨਹੀਂ ਕਰਦੀ, ਉਹ ਨਹੀਂ ਕਰਦੀ, ਬੰਦਾ ਪਿਆਰ ਨਾਲ ਵੀ ਤਾਂ ਗੱਲ ਕਹਿ ਸਕਦਾ ਗਾ।
ਲੈ,
ਉਹ ਤਾਂ ਸਾਰਾ ਦਿਨ ਰੋਕਾ ਟੋਕੀ ਕਰਦੀਆਂ ਨੇਗੀਆਂ, ਐਂ ਥੋੜੀ ਨਾ ਹੁੰਦਾ।
ਉਹ ਮੰਮੀ ਦਾ ਤਾਂ ਸੁਭਾਅ ਹੀ ਇਹੋ ਜਿਹਾ ਯਾਰ, ਤੂੰ ਐਵੇਂ ਨਾ ਉਹ ਕਰਿਆ ਕਰ। ਉਹ ਕਿਹੜਾ ਅੱਜ ਦਾ ਹੈਗਾ, ਇਕੱਲੀ ਤੇਰੀ ਨਾਲ ਥੋੜੀ, ਉਹ ਤਾਂ ਸਾਰਿਆਂ ਨਾਲ ਹੀ ਆਇਆ।
ਇੱਕ ਬੰਦੇ ਦਾ ਸੁਭਾਅ ਹੁੰਦਾ, ਸਾਰੇ ਟੱਬਰ ਦਾ ਨਹੀਂ ਹੁੰਦਾ। ਇਹਦਾ ਸਾਰਾ ਟੱਬਰ ਹੀ ਮਗਰ ਪੈ ਰਿਹਾ।
ਭੈਣ ਤਾਂ ਤੇਰੀ ਹੋਈ ਐ, ਹੁਣ ਤਾਂ ਉਹ ਵੀ ਨਹੀਂ ਪਸੰਦ ਤੇਰੇ।
ਫਿਰ ਤਾਂ ਹੀ ਤਾਂ ਕਹਿਨੀ ਆ। ਪਸੰਦ ਦੀ ਗੱਲ ਨਹੀਂ ਹੈਗੀ, ਮੈਨੂੰ ਪਤਾ ਹੀ ਆ ਉਹਦਾ ਵੀ ਉਹ ਕਹੇ ਜੀ ਹੈਗੀ। ਮੈਂ ਤੁਹਾਨੂੰ ਪਹਿਲਾਂ ਵੀ ਕਿੰਨੇ ਵਾਰ ਕਹਿ ਤਾ ਵੀ ਮੈਨੂੰ ਪਤਾ ਉਹ ਕਿਵੇਂ ਦੀ ਹੈ ਕਿਵੇਂ ਨਾ। ਤੁਸੀਂ ਫੇਰ ਵੀ ਸਾਰਾ ਦਿਨ ਉਹਦੀਆਂ ਤਾਰੀਫਾਂ ਕਰੀ ਜਾਣਗੇ, ਉਹ ਐਂ ਕਰਦੀ ਆ, ਉਹ ਕੰਮ ਵਧੀਆ ਕਰਦੀ ਆ, ਉਹ ਤੋਂ ਮੱਤ ਕੀ ਮੱਤ ਲੈ ਲਾਂ, ਉਹ ਤੋਂ ਮੈਂ ਕੰਧ 'ਚ ਟੱਕਰ ਮਾਰਦੀ ਆ।
ਚੰਗਾ, ਗਲਤੀ ਹੋ ਗਈ, ਕਹਿ ਦੂੰ ਮੈਂ ਆਪੇ ਵੀ ਨਾ ਟੋਕਿਆ ਕਰਨਗੇ ਤੈਨੂੰ।
ਤੁਸੀਂ ਕਿੱਥੇ ਕਹਿੰਦੇ ਹੋ? ਜੇ ਤੁਸੀਂ ਕਹਿਣ ਵਾਲੇ ਹੋ ਫਿਰ ਗੱਲਾਂ ਕਾਹਦੀਆਂ?
ਚੱਲ ਹੁਣ ਠੰਡੀ ਹੋ ਜਾ।
ਮੈਂ ਠੰਡੀ ਆ ਬਸ, ਮੈਨੂੰ ਕੀ ਹੋਇਆ ਠੰਡੀ ਨੂੰ। ਉਹਨਾਂ ਨੂੰ ਨਾ ਕਿਹਾ ਕਰੋ ਮਾੜਾ ਮੋਟਾ ਕੁਛ।
ਕਹਿ ਦੂੰਗਾ ਮੈਂ ਕਿਹਾ, ਕਹਿ ਦੂੰਗਾ ਮੈਂ।
ਸਿਰ ਦੁਖਣ ਲੱਗ ਜਾਂਦਾ ਮੇਰਾ ਤਾਂ ਸੱਚੀ ਇਸ ਘਰ ਦੇ ਵਿੱਚ, ਪਰ ਇਹ ਜਾਣ ਲੱਗ ਜਾ ਮੇਰਾ ਖਹਿੜਾ ਛੁੱਟ ਜੂਗਾ ਆਹ ਕੰਮਾਂ ਤੋਂ।
ਚੱਲ ਛੱਡ ਦੇ ਗੱਲ ਨੂੰ, ਕਿਉਂ ਵਿਆਹੀ ਇੱਕੋ ਗੱਲ ਆ।
ਮੈਂ
ਤੂੰ ਤੈਨੂੰ ਕਹਿ ਤਾ ਵੀ ਜਦੋਂ ਬੈਠ ਕੇ ਕੋਈ ਗੱਲ ਚੱਲੀ ਮੈਂ ਕਹਿ ਦੂੰਗਾ ਗੱਲਾਂ ਗੱਲਾਂ 'ਚ।
ਗੱਲ ਵਿਆਹੁੰਦੀ ਨਹੀਂ ਨਾ ਤਾਂ ਦੇਖ ਮੈਂ ਕੰਮ ਕਰੂੰਗੀ, ਠੀਕ ਹੈ, ਨਾਲ ਨਾ ਹੀ ਇਹ ਨੁਕਸਰਾਂ ਕਰਨਗੀਆਂ। ਜੇ ਮੈਂ ਪਰੇ ਆਪਦਾ ਉੱਥੇ ਜਾਇਆ ਕਰੂੰਗੀ, ਮਗਰੋਂ ਆਪੇ ਆਪਦਾ ਮਾੜੇ ਕਰਨ ਚੰਗੇ ਕਰਨ, ਮੈਨੂੰ ਕੋਈ ਜ਼ਰੂਰਤ ਨਹੀਂ ਹੈਗੀ ਇਹਨਾਂ ਦੀ ਜ਼ਿੰਦਗੀ 'ਚ ਇੰਟਰਫੇਅਰ ਕਰਨ ਦੀ।
ਚੱਲ ਚੰਗਾ, ਤੂੰ ਮੈਨੂੰ ਚਾਹ ਦੀ ਘੁੱਟ ਲਿਆ ਦੇ।
ਆਹੋ ਸਾਰਾ ਕੁਛ ਮੇਰੇ ਨਾਲ ਹੀ ਬੰਨਿਆ ਹੋਇਆ, ਲਿਆ ਕੇ ਦਿੰਦੀ ਆ, ਬਹਿ ਜਾਓ। ਉਹਨਾਂ ਨੂੰ ਨਾ ਕਿਹਾ ਕਰੋ ਕੁਛ।
ਤੇਰਾ ਕੋਈ ਹੀ ਪਿਆ।
ਕੱਪੜੇ ਤੈਅ ਕਰੀ ਜਾਂਦੀ ਆ ਬੇਬੇ?
ਉਹ ਦੋ ਕੁ ਚੁੰਨੀਆਂ ਜਿਹੀਆਂ ਪਈਆਂ ਸੀ ਇੱਥੇ ਡਿੱਗੀਆਂ ਜਿਹੀਆਂ, ਮੈਂ ਕਿਹਾ ਚੱਲ ਤੈਂ ਕਰ ਦਿੰਦੀ ਹਾਂ।
ਹੁਣ ਤੁਸੀਂ ਨਵੀਆਂ ਲਿਆਓ ਚੁੰਨੀਆਂ, ਤੁਹਾਡੇ ਕੋਲ ਵੀ ਹੈ ਨਹੀਂ ਗੀਆਂ।
ਬਸ ਲਿਆਵਾਂਗੇ।
ਸੱਚ ਆ, ਗੋਲਡੀ ਕੀ ਕਹੀ ਜਾਂਦਾ ਸੀ, ਉੱਚੀ ਉੱਚੀ ਜੇ ਬੋਲੀ ਜਾਂਦਾ ਸੀ?
ਉੱਚੀ ਉੱਚੀ ਕੀ ਬੋਲੀ ਜਾਂਦਾ ਸੀ? ਮੈਂ ਉਹਨੂੰ ਕੀ ਆਖਿਆ? ਤੈਨੂੰ ਪਤਾ ਨਹੀਂ ਲੱਗਿਆ? ਤੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ।
ਉਹਨੂੰ ਕੁਛ ਕਹਿਤਾ ਸੁੱਖੀ ਨੂੰ?
ਸੁੱਖੀ ਨੂੰ ਤਾਂ ਮੈਂ ਕੀ ਕਿਹਾ ਸੀ, ਭਾਂਡੇ ਮਾਂਜੀ ਜਾਂਦੀ ਸੀ, ਉਹ 'ਚ ਸਾਬਣ ਸੀ ਲੱਗੀ ਪਈ। ਮੈਂ ਕਹਿੰਦਾ ਪੁੱਤ ਸਮਾਰ ਕੇ ਮਾਂਜ ਲਿਆ ਕਰ, ਵੀ ਆ ਫੋਨ 'ਤੇ ਗੱਲ ਕਰੀ ਜਾਂਦੀ ਸੀ ਕਿਸੇ ਨਾਲ, ਵੀ ਤੂੰ ਫੋਨ 'ਤੇ ਲੱਗੀ ਪਈ ਆ, ਵੀ ਪਹਿਲਾਂ ਭਾਂਡੇ ਸਾਫ਼ ਕਰ ਲਿਆ ਕਰ ਸਮਾਰ ਕੇ।
ਅੱਛਾ। ਭਾਂਡੇ ਤਾਂ ਬੇਬੇ ਵਧੀਆ ਹੀ ਸਾਫ਼ ਕਰਦੀ ਉਹ, ਕਿਤੇ ਊਂ ਹੀ ਰਹਿ ਗਈ ਹੋਊਗੀ ਸਾਬਣ।
ਲੈ, ਮੇਰਾ ਦਿਮਾਗ ਹੱਲਿਆ, ਤੂੰ ਵੀ ਉਹਦੇ ਮਗਰ ਲੱਗਦੀ ਐ। ਮੈਂ ਇੰਨੇ ਕਿਹਾ ਸੀ ਫਿਰ ਵੀ ਸਾਫ਼ ਕਰ ਲਿਆ ਕਰ, ਚੱਲ ਲੱਗੀ ਰਹਿ ਵੀ ਜਾਂਦੀ ਐ, ਉਹ ਤਾਂ ਤੇਥੋਂ ਵੀ ਲੱਗ ਸਕਦੀ ਐ, ਮੈਥੋਂ ਵੀ।
ਚੱਲ ਚਲੋ ਉਹ ਤਾਂ ਰਹਿ ਜਾਂਦੀ ਹੁੰਦੀ ਆ ਸਾਬਣ, ਅੱਜ ਕੱਲ੍ਹ ਉਹ ਕਿੱਥੇ ਆ, ਪਹਿਲਾਂ ਵਧੀਆ ਸਵਾਹ ਨਾਲ ਰੇਤਿਆਂ ਨਾਲ ਮਾਂਜਦੇ ਸੀਗੇ, ਨਾ ਭੋਰਾ ਰੇਤਾ ਰਹਿੰਦਾ ਸੀ ਵਿੱਚ, ਹੁਣ ਸਾਬਣ ਆਏ ਤਾਂ ਬੇਬੇ ਰਹੀ ਜਾਂਦੀ ਹੈ, ਚੱਲ ਕੋਈ ਨਾ।
ਹਾਂ, ਫਿਰ ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ, ਐਂ ਕਿਹਾ ਸੀ ਇੰਨਾ ਕੁ, ਉਹ ਤਾਂ ਸੌ ਕੁਛ ਬੋਲ ਗਈ ਮੈਨੂੰ।
ਹੁਣ ਉਹਨੇ
ਲੈ ਐਂ ਨਹੀਂ ਭਾਈ ਮੈਂ ਕਹਾਉਂਦੀ, ਆ ਗਈ ਸਮਝ?
ਅੱਛਾ, ਗੋਲਡੀ ਨੂੰ ਵੀ ਦੱਸਤਾ ਜਾ ਕੇ?
ਉਹਨੂੰ ਤਾਂ ਦੱਸਣਾ ਹੀ ਦੱਸਣਾ ਸੀ, ਉਹ ਮੈਨੂੰ ਵੀ ਬੋਲ ਗਈ। ਆਪਦੇ ਆਪੇ ਮਾਂਜ ਲਿਆ ਕਰੋ, ਕਹਿੰਦੀ ਐਂ ਕਰ ਲਿਆ ਕਰੋ, ਬਾਹ ਕਰ ਲਿਆ ਕਰੋ, ਦਸ ਗੱਲਾਂ ਬੋਲ ਕੇ ਦੇਖ ਮੈਂ ਤੇਰੇ ਮੂੰਹ ਨੂੰ ਰਿਸ਼ਤਾ ਲੈ ਲਿਆ, ਨਹੀਂ ਮੈਂ ਰਿਸ਼ਤਾ ਨਹੀਂ ਸੀ ਲੈਂਦੀ।
ਅੱਛਾ, ਚੱਲ ਕੋਈ ਨਾ ਬੇਬੇ। ਚੱਲ ਕੋਈ ਨਾ ਬੇਬੇ, ਮੇਰੀ ਭੈਣ ਆ ਫਿਰ ਵੀ। ਉਹ ਨਾ ਬਸ ਸ਼ੁਰੂ ਤੋਂ ਕੰਮ ਤੇ ਲਾਈ ਨਹੀਂ ਹੈਗੀ, ਪਿੰਡ ਵੀ ਮੈਂ ਹੀ ਕਰਦੀ ਹੁੰਦੀ ਸੀ ਘਰ ਦਾ ਸਾਰਾ ਕੰਮ, ਬਸ ਥੋੜੀ ਲਾਡਲੀ ਜੀ ਰੱਖੀ ਹੈ। ਕੋਈ ਨਾ ਮੈਂ ਸਮਝਾ ਦੂੰਗੀ ਉਹਨੂੰ।
ਨਹੀਂ, ਚੱਲ ਲਾਡ ਪਿਆਰ ਤਾਂ ਹੁੰਦਾ ਹੀ ਹੈ ਹਰੇਕ ਨੂੰ, ਮੈਨੂੰ ਕਿਹੜਾ ਦਪਿਆਰੀ ਹੈ, ਮੈਨੂੰ ਵੀ ਲਾਡਲੀ ਹੋਈ ਹੈ, ਪਰ ਗਾਹਾਂ ਉਹਦੇ ਕੰਨ ਭਰਤੇ ਜਾ ਕੇ ਗੋਲਡੀ ਦੇ, ਉਹ ਗਾਹਾਂ ਮੈਨੂੰ ਬੋਲਣ ਆ ਗਿਆ।
ਉਹ ਬਸ ਬੇਬੇ ਸੁਭਾਅ ਹੀ ਹੈ ਉਹ ਜਿਹਾ, ਕੋਈ ਨਾ ਮੈਂ ਸਮਝਾ ਦੂੰਗੀ।
ਹਾਲੇ ਸਮਝ ਕਹਿੰਦੀ ਕਿ ਤੁਸੀਂ ਉੱਥੇ ਮੇਰੀ ਮਾਂ ਵੀ ਉਹਨੂੰ ਕਹੀ ਗਈ ਸਚਿਆਰੀ ਸੀ, ਉਹ ਸਚਿਆਰੀ ਹੁਣ ਤੂੰ ਲੱਗ ਗਈ ਉਹਨੂੰ ਕਹਿਣ।
ਉਹ ਤਾਂ ਮੰਮੀ ਤਾਂ ਕਹਿੰਦੀ ਹੈ ਨਾ, ਤੈਨੂੰ ਦੱਸੀ ਤੇ ਜਾਂਦੀ ਹੈ ਵੀ ਉਹਨੇ ਸ਼ੁਰੂ ਤੋਂ ਕੰਮ ਕਰਿਆ ਹੀ ਨਹੀਂ ਹੈਗਾ, ਨਾ ਹੀ ਮੰਮੀ ਨੇ ਕਦੇ ਲਾਇਆ ਸੀ ਕੰਮ ਤੇ। ਚੱਲ ਮੈਂ ਕਰ ਲੈਂਦੀ ਸੀ ਘਰ ਦਾ ਸਾਰਾ ਕੰਮ, ਇਹਨੇ ਤਾਂ ਬਸ ਪੜ੍ਹਾਈ ਕੀਤੀ, ਅਸੀਂ ਪੜ੍ਹਾਈ ਕਰਾਉਂਦੇ ਰਹੇ ਇਹਨੂੰ ਤਾਂ। ਹੁਣ ਤਾਂ ਬਸ ਕੋਈ ਨਾ ਸਿੱਖ ਲੂਗੀ ਕੰਮ।
ਉਹ ਭਾਈ ਨਹੀਂ ਕੀਤਾ ਕੰਮ, ਕੰਮ ਸਿੱਖਣੇ ਪੈਂਦੇ ਨੇ, ਆ ਗਈ ਸਮਝ? ਨਹੀਂ ਕਰੇ ਹੁੰਦੇ, ਸਿੱਖਣੇ ਵੀ ਪੈ ਜਾਂਦੇ ਨੇ। ਸੱਸਾਂ ਵੀ ਤਾਂ ਮੱਤਾਂ ਹੀ ਦਿੰਦੀਆਂ ਹੁੰਦੀਆਂ ਨੇ, ਕੋਈ ਦੁਸ਼ਮਣ ਥੋੜ੍ਹੀ ਹੁੰਦੀਆਂ ਨੇ ਨੂੰਹਾਂ ਦੀਆਂ।
ਉਹ ਤਾਂ ਬਸ ਊਈਂ ਬੋਲ ਗਈ ਹੋਣੀ ਆ, ਕਮਲੀ ਹੈ ਥੋੜੀ ਜਿਹੀ।
ਹਾਂ ਬਸ ਗ-
ਕੋਈ ਨਾ ਮੈਂ ਸਮਝਾ ਦੂੰਗੀ ਬੇਬੇ, ਤੁਸੀਂ ਨਾ ਗੁੱਸਾ ਕਰਿਓ ਉਹਦੀ ਗੱਲ ਦਾ।
ਕਮਲੀ ਕਾਹਨੂੰ ਹੈ, ਕਮਲੀ ਕੁਮਲੀ ਕੋਈ ਨਹੀਂ ਬਈ, ਜੇ ਕਮਲੀ ਹੁੰਦੀ ਹੈ ਉਹਨੇ ਤਾਂ ਕੀ ਬੋਲਣਾ ਸੀ ਮੈਨੂੰ, ਚਾਰ ਮੈਥੋਂ ਸੁਣ ਕੇ ਵਗ ਗਿਆ।
ਹੋਰ ਤਾਂ ਨਹੀਂ ਕੁਛ ਬੋਲਿਆ ਗੋਲਡੀ?
ਵੀ ਮੈਂ ਕਹਿੰਦੀ ਹਾਂ ਤੈਨੂੰ ਇਹ ਗੱਲ ਸਮਝਾਉਂਦੀ ਹਾਂ ਮੈਂ ਤੈਨੂੰ ਹੁਣ।
ਹੂੰ।
ਉਹ ਤਾਂ ਚੱਲ ਜਿਵੇਂ ਅਸੀਂ ਬੋਲ ਪਏ, ਮਾਂ ਪੁੱਤ ਬੋਲ ਪਏ, ਮੈਂ ਤੈਨੂੰ ਐਂ ਕਹਿੰਦੀ ਹਾਂ ਵੀ ਐਂ ਇਕੱਠ ਨਹੀਂ ਨਿਭਣਾ ਜਿਵੇਂ ਉਹ ਚੱਲਦੀ ਹੈ, ਤੂੰ ਉਹਨੂੰ ਮਾੜੀ ਮੋਟੀ ਮੱਤ ਦੇ ਵੀ ਐਂ ਤਾਂ ਤੁਸੀਂ ਦਿਨਾਂ 'ਚ ਚਾਰ ਭਾਂਡੇ ਖੰਡਿਆ ਲਓਗੇ, ਉੱਧਰ ਉੱਧਰ ਹੀ ਗੱਲਾਂ ਲਾ ਕੇ, ਤਾਂ ਘਰਾਂ 'ਚ ਸੌ ਗੱਲਾਂ ਹੁੰਦੀਆਂ ਹੁੰਦੀਆਂ ਨੇ, ਐਂ ਥੋੜ੍ਹੀ ਹੁੰਦਾ ਵੀ ਆਪਦੇ ਘਰ ਵਾਲਿਆਂ ਨੂੰ ਦੱਸੋ। ਜੇ ਹੁਣ ਆਪਾਂ ਸੱਸ ਨੂੰਹਾਂ ਲੜ ਪਈਆਂ, ਐਂ ਥੋੜ੍ਹੀ ਵੀ ਗਾਹਾਂ ਦੱਸੋ ਅਸੀਂ ਲੜ ਪਈਆਂ, ਐਂ ਹੋ ਗਿਆ, ਐਂ ਹੋ ਗਿਆ।
ਚੱਲ ਆ ਤਾਂ ਸੁੱਖੀ ਦੀ ਗਲਤ ਗੱਲ ਹੈ, ਗੋਲਡੀ ਨੂੰ ਤਾਂ ਨਾ ਦੱਸਦੀ।
ਹਾਂ।
ਕੋਈ ਨਾ ਨਿਆਣੀ ਹੈ, ਮੈਂ ਸਮਝਾ ਦੂੰਗੀ। ਤਾਂ ਸੱਚੀ ਨਿਆਣਿਆਂ ਵਾਲੀ ਮੱਤ ਹੀ ਹੈ, ਵਿਆਹ ਵੀ ਹੋ ਗਿਆ, ਕਮਲੀ ਜੀ ਆਪਦਾ ਨਿਆਣਪਣਾ ਨਹੀਂ ਛੱਡਦੀ ਹੈਗੀ ਹਜੇ।
ਹੂੰ, ਕਮਲੀ ਕੁਮਲੀ ਕੋਈ ਨਹੀਂ ਬਈ, ਹੁਣ ਤੂੰ ਆਪਦੀ ਭੈਣ ਦੀ ਸਫਾਈ ਦਿੰਨੀ ਐ, ਦੇਈ ਚੱਲ। ਬਸ ਮੈਂ ਤਾਂ ਤੈਨੂੰ ਇਹੀ ਸਮਝਾਉਂਦੀ ਹਾਂ ਵੀ ਇਹ ਤਾਂ ਚਾਰ ਦਿਨ ਨਹੀਂ ਤੁਸੀਂ ਕੱਟਣੀਆਂ ਜਿਹੜੇ ਉਹਦੇ ਰੱਥ ਨੇ, ਮੈਂ ਸਭ ਦੇਖੀ ਬੈਠੀ ਹਾਂ ਉਹਦੇ ਰੱਥ।
ਚੱਲ ਕੋਈ ਨਾ ਮਾਂ, ਮੈਂ ਕਹਿ ਦੂੰਗੀ, ਮੈਂ ਕਹਿ ਦਿੰਦੀ ਹਾਂ ਕੋਈ ਨਾ, ਨਹੀਂ ਬੋਲਦੀ ਉਹ, ਬਸ ਜਿਵੇਂ ਮੂੰਹ ਚ ਆਉਂਦੀ ਆ ਬੋਲੀ ਜਾਂਦੀ ਰਹਿੰਦੀ ਹੈ ਤਾਂ। ਲੈ ਮੈਂ ਰੱਖ ਦਿੰਦੀ ਉਧਰ ਚੁੰਨੀ।
ਕੰਮ ਤਾਂ ਚੱਲ ਕੋਈ ਨਹੀਂ, ਕੰਮ ਤਾਂ ਲੈ ਮੈਂ ਕਰ ਲਿਆ ਕਰੂੰ, ਮੇਰੇ ਕਿਹੜਾ ਟੁੱਟੇ ਨੇ, ਪਰ ਮੈਨੂੰ ਐ ਵੀ ਦੋ ਜਣੀਆਂ ਹੈਗੀਆਂ, ਹੁਣ ਮੈਂ ਤਾਂ ਹੀ ਘੱਟ ਕਰਦੀ ਹਾਂ।
ਚੱਲ ਕੰਮ ਤਾਂ ਮਾਂ ਮੈਂ ਇਹ ਕਹਿਣੀ ਆ, ਕੰਮ ਕਿੰਨਾ ਕੁ ਆਪਣੇ ਕੰਮ ਨੂੰ ਤਾਂ ਮੈਂ ਇਕੱਲੀ ਬਹੁਤ ਐ। ਉਹਨੂੰ ਤਾਂ ਮੈਂ ਇਹੀ ਕਿਹਾ ਆਪਦੀ ਮਰਜ਼ੀ ਨਾਲ ਕਰ ਲਿਆ ਕਰ ਭਾਈ, ਹੁਣ ਅੱਗੇ ਉਹਦੀ ਮਰਜ਼ੀ ਹੈਗੀ।
ਚੱਲ ਕਹਿ ਦੀ ਉਹਨੂੰ ਭਾਈ।
ਕੋਈ ਨਾ, ਮੈਂ ਕਹਿ ਦੂੰਗੀ ਮੰਮੀ।
ਹਾਂ, ਐ ਨਹੀਂ ਚੱਲਦਾ ਨਾ। ਮੈਨੂੰ ਤਾਂ ਜ਼ਮੀਨਾਂ ਬੋਲੇ ਕੁਛ, ਮੈਂ ਨਹੀਂ ਆਪਦੇ ਮੂਹਰੇ ਬੁਲਾਉਂਦੀ ਕਿਸੇ ਨੂੰ, ਨਾ ਮੈਂ ਬੋਲਾਂ ਵੱਧ ਘੱਟ, ਨਾ ਕੋਈ ਮੈਨੂੰ ਬੋਲੇ। ਬਸ ਕਿੰਨੀ ਗਰਦ ਪੈ ਰਹੀ ਹੈ ਇਹਨਾਂ ਨੂੰ ਨਹੀਂ ਹਿਸਾਬ।
ਬੀਬੀ,
ਹਾਂ, ਕੀ ਹੈ?
ਤੈਨੂੰ ਕੀ ਕਹਿਤਾ?
ਕਿਹਨੂੰ ਵੇ?
ਸੁੱਖੀ ਨੂੰ।
ਮੈਂ ਕੀ ਕਹਿਣਾ ਸੀ?
ਉਹ ਕਹਿੰਦੀ ਚੰਗਾ ਭਲਾ ਮੈਂ ਸਾਰੇ ਕੰਮ ਕਰੀ ਜਾਂਦੇ, ਨਾਲੇ ਬੇਬੇ ਦੇ ਫੇਰ ਨਖਰੇ ਹੇਠ ਨਹੀਂ ਆਉਂਦਾ।
ਕੰਮ ਕੀ? ਉਹਨੂੰ ਮੈਂ ਆਖਿਆ ਭਈ ਗਲਾਸ ਤੇ ਇੰਨੀ ਨਹੀਂ ਤਾਂ ਸਾਬਣ ਲੱਗੀ ਪਈ ਸੀ, ਤੇ ਹੁਣ ਐ ਕਿਵੇਂ ਪੀ ਲਾਂਗੇ ਪਾਣੀ? ਉਹਨੂੰ ਆਖਿਆ ਪੁੱਤ ਵੀ ਇਹ ਫੋਨ ਮਗਰੋਂ ਕਰਨੀ ਤੇ ਪਹਿਲਾਂ ਇਹਨੂੰ ਸਾਫ਼ ਕਰ ਦਿਆ ਕਰ ਸਮਾਰ ਕੇ।
ਉਹ ਕਹਿੰਦੀ ਜੇ ਮੈਂ ਕੁਛ ਕਰਦੀ ਆ, ਕਹਿੰਦੀ ਨਗੋਚਾਂ ਕੱਢੀ ਜਾਂਦੇ ਨੇ, ਮੈਨੂੰ ਤਾਂ ਪਰੇ ਪੜ੍ਹਨ ਲਾ ਦਿਓ, ਮੈਂ ਤਾਂ ਉਹਦੇ ਕਾਲਜ ਵਗ ਜਾ ਕਰੂੰਗੀ।
ਹੋਰ ਪੜ੍ਹ ਕੇ ਤਾਂ ਹੁਣ ਉਹ ਰੰਗ ਲਾ ਦੂਗੀ।
ਉਹ ਫਿਰ ਬੀਬੀ ਤੂੰ ਵੀ ਦੇਖ ਲਿਆ ਕਰ, ਅੱਜ ਕੱਲ੍ਹ ਦੀਆਂ ਕਿੱਥੇ ਉਹ ਕਰਦੀਆਂ ਨੇ, ਇੰਨਾ ਨਾ ਉਹ ਕਰਿਆ ਕਰ।
ਵੀ ਹੁਣ ਤੂੰ ਉਹਦਾ ਚਮਚਾ ਬਣਨਾ ਹੈ।
ਚਮਚਾ ਨਹੀਂ, ਤੂੰ ਫਿਰ ਹੁਣ ਗੱਲ ਤਾਂ ਸਹੀ ਨੂੰ ਤਾਂ ਸਹੀ ਕਿਹਾ ਜਾਊਗਾ। ਸਾਰਾ ਟੱਬਰ ਹੁਣ ਉਹਦੇ ਤਾਂ ਪਿੱਛੇ ਪੈ ਜਾਂਦੇ ਹੋ। ਉਹ ਕਹਿੰਦੀ ਕਹਾ ਮੇਰੀ ਤੂੰ ਨਹੀਂ ਸੁਣਦਾ।
ਲੈ ਤੂੰ ਸੁਣਦਾ ਤਾਂ ਹੈਗਾ, ਤਾਂਹੀਓ ਆਇਆ ਉੱਥੋਂ ਕਮਰੇ ਚੋਂ, ਜੇ ਸੁਣਦਾ ਹੈ। ਬਿਨਾਂ ਸੁਣੇ ਆਇਆ?
ਮੈਂ ਤਾਂ ਤੇਰੇ ਕੋਲੇ ਊਂ ਗੱਲ ਕਰਨ ਆ ਗਿਆ, ਐ ਬਿਆਂ ਥੋੜੀ ਸਾਰੇ ਇੱਕ ਦੇ ਗੱਲ ਪੈ ਜਾਂਦੇ ਹੋ ਤੁਸੀਂ ਤਾਂ।
ਆਹ ਊਂ ਗੱਲ ਕਰਨ ਆ ਗਿਆ। ਹੋਰ
ਉਧਰੋਂ ਭਾਬੀ ਪੈ ਜਾਂਦੀ ਉਹਦੇ ਪਿੱਛੇ, ਬਾਈ ਤਾਂ ਉਹਦੇ ਪਿੱਛੇ, ਹੁਣ ਤੂੰ ਚਨਗੋਚਾ ਕੱਢਣ ਲੱਗ ਗਈ, ਭਲਾ ਨਾ ਕੰਮ ਕਰੀ ਜਾਂਦੀ ਹੈ ਵਿਚਾਰੀ।
ਉਹਨੇ ਕੀ ਆਖਿਆ? ਮੇਰੀ ਗੱਲ ਸੁਣ, ਉਹਨੂੰ ਕਈ ਸਾਲ ਹੋ ਗਏ ਆਈ ਨੂੰ, ਕੰਮ ਕਰਦੀ ਨੀ ਉਹ ਸਮਾਰ ਕੇ। ਉਹਨੂੰ ਐਂ ਆਖਿਆ ਭਾਈ ਉਹਦੇ ਵਰਗਾ ਹੱਥ ਤੂੰ ਫੜ ਲਾ, ਜੇ ਉਹ ਜੀ ਲਾ ਕੇ ਕੰਮ ਹੀ ਨਹੀਂ ਕਰਦੀ ਤੇ ਐ ਫਿਰ ਆਪਦਾ ਘਰ ਕਿਵੇਂ ਵਸਾ ਲੂਗੀ?
ਉਹ ਫਿਰ ਕੰਮ ਸਿਖਾਈ ਦਾ ਹੁੰਦਾ, ਗੱਲ ਥੋੜੀ ਪਈ ਦਾ ਹੁੰਦਾ।
ਆਹ ਸਿਖਾਈ ਦਾ ਹੁੰਦਾ, ਫਿਰ ਸਿਖਾਈ ਸਿੱਖਦੀ ਨਹੀਂ। ਐਂ ਆਖਿਆ ਸੀ ਵੀ ਭਾਈ ਆਪਦੀ ਵੱਡੀ ਭੈਣ ਵਾਂਗੂ ਕੰਮ ਕਰਿਆ ਕਰ। ਉਹ ਤਾਂ ਉਹ ਤਾਂ ਖਿਜ ਮੰਨਣ ਲੱਗ ਗਈ, ਆਏ ਆਏ ਆ ਮੇਰੀ ਮਾਂ ਵੀ ਐਂ ਕਹਿੰਦੀ ਹੁੰਦੀ ਸੀ, ਤੂੰ ਵੀ ਲੱਗ ਗਈ ਹੁਣ ਕਰਨ।
ਉਹ
ਉਹ ਤਾਂ ਸੌ ਕੁਛ ਬੋਲ ਗਈ ਮੈਨੂੰ। ਮੈਂ ਨਹੀਂ ਬਈ ਐ ਐ ਬੁਲਾਉਂਦੀ ਜਿਵੇਂ ਉਹ ਬੋਲ ਗਈ ਮੈਨੂੰ। ਆ ਗਈ ਸਮਝ?
ਤੁਸੀਂ ਵੀ ਮਾੜਾ ਮੋਟਾ ਦੇਖ ਕੇ ਬੀਬੀ, ਐ ਥੋੜੀ ਹੁੰਦਾ ਗਾ। ਨਾਲੇ ਬਾਈ ਨੂੰ ਕਹਿ ਕਰ, ਹੁਣ ਮੈਂ ਵੀ ਵਿਆਹਿਆ ਬਰਿਆ ਗਿਆ, ਹੁਣ ਨਾ ਤਾਂ ਐ ਬੇਇੱਜ਼ਤੀ ਕਰਨ ਲੱਗਾ ਉਹ ਕਰਦਾ ਗਾ, ਕੋਈ ਖੜਾ ਬੈਠਾ ਨਾ ਦੇਖੇ ਨਾ ਕੋਈ ਹੋਰ।
ਨਾ ਕਰਾ ਬੇਇੱਜ਼ਤੀ, ਕੰਮ ਸਹੀ ਕਰ, ਫਿਰ ਕਿਉਂ ਕਰੂ ਅਗਲਾ?
ਮੈਂ ਕੀ ਕੰਮ ਨੂੰ ਮੈਂ ਕੀ ਮਾੜਾ ਕਰਤਾ?
ਆਹ ਮਾੜਾ ਕਰਤਾ ਨਾਲੇ ਹੋਰ।
ਤੂੰ ਤਾਂ ਅਸੀਂ ਦੋਨੇ ਜੀ ਬੁਰੇ ਲੱਗਦੇ ਆ।
ਅੱਡ ਹੋਣਾ ਹੈ?
ਅੱਡ ਹੋਣਾ ਨਾਲੇ ਹੋਰ।
ਬੁਰੇ ਲੱਗਦੇ ਨੇ, ਕੰਮ ਕਰਨਾ ਨਹੀਂ ਡੱਕਾ ਦੋਨਾਂ ਨੇ ਤੇ ਹਵਾ ਵਾਧੂ ਦੀ ਕਰਦੇ ਰਹਿੰਦੇ ਹੋ।
ਹਾਂ।
ਕੰਮ ਕਰ, ਫਿਰ ਤੈਨੂੰ ਕਿਉਂ ਕਹੂਗਾ ਕੋਈ ਬੁਰਾ?
ਕੰਮ ਸਾਰਾ ਕਰਦੇ ਹੀ ਆ, ਹੋਰ ਕੀ ਕੌਣ ਕਰਦਾ ਗਾ?
ਆਹ ਕਰਦਾ
ਤੈਨੂੰ ਤਾਂ ਆਪਦਾ ਉਹ ਵੱਡੀ ਨੂੰਹ ਤੇ ਵੱਡਾ ਪੁੱਤ ਹੀ ਦਿੰਦੇ ਨੇ, ਸਾਡੇ ਪਰ ਤਾਂ ਅੱਖਾਂ ਮੀਚਿਆ ਕਰ।
ਬਾਈ, ਉਹ ਕੰਮ ਕਰਦੀ ਹੈ ਸਾਰਾ ਦਿਨ।
ਹੂੰ।
ਰਿਸ਼ਤਾ ਤਾਂ ਉਹ ਐਂ ਲਈ ਸੀ ਵੀ ਚੱਲ ਮੈਂ ਆਪਦੀ ਭੈਣ ਦਾ ਵੀ ਇੱਥੇ ਅਮ, ਰਹੂਗੀ, ਚੱਲ ਦੋਨੇ ਭੈਣਾਂ ਰਲ ਕੇ ਉਹ ਕਰਾਂਗੇ।
ਮੈਨੂੰ ਸਾਰਾ ਕੁਝ ਦੀਂਦਾ ਹੀ ਆ, ਮੈਂ ਕਿਹੜਾ ਨਿਆਣਾ ਵਾਂ, ਮੈਂ ਕਿਹੜਾ ਨਿਆਣਾ। ਸਾਡੇ ਬਾਰੇ ਤਾਂ ਤੂੰ ਹੀ ਅੱਖਾਂ ਮੀਚ ਜਾ ਕਰ।
ਦੀਂਦਾ ਕੀ ਦੀਂਦਾ ਤੈਨੂੰ? ਕੀ ਕ- ਦਰਿਆਂਤ ਕਰਤੀ ਤੁਹਾਡੇ ਨਾਲ, ਦੱਸੀ ਮੈਨੂੰ।
ਫਿਰ ਉਹ ਦਰਾਂ ਤੇ ਹੋਰ ਕੀ, ਸਾਡੇ ਤਾਂ ਦੋਵੇਂ ਜੀਆਂ ਦੇ ਚੌਵੀ ਘੰਟੇ ਛਿੱਤਰ ਪਈ ਜਾਂਦੇ, ਕਰ ਲਈਏ ਤਾਂ ਛਿੱਤਰ ਨੇ, ਨਾ ਕਰੀਏ ਤਾਂ ਛਿੱਤਰ ਨੇ।
ਬਈ ਛਿੱਤਰ ਮਾਰੇ ਨਹੀਂ, ਜਿੱਦੇ ਮਾਰੇ ਉਹਦੇ ਦੱਸੂ ਵੀ ਅੱਜ ਮਾਰੇ ਨੇ ਛਿੱਤਰ। ਲਊ ਗੱਲ ਹੀ ਬਣਾਤੀ ਐਡੀ ਵੱਡੀ, ਰਾਈ ਦਾ ਪਹਾੜ ਬਣਾਤਾ ਕਿੱਡਾ ਵੱਡਾ।
ਗੱਲ ਹੀ ਬਣਾ। ਹੂੰ, ਤੂੰ ਤਾਂ ਵੱਡੇ ਦੀ ਪੱਖ ਲਈ ਜਾਈ।
ਲੈ ਲਈ ਜਾ ਵੱਡੇ ਦਾ ਪੱਖ ਨਾਲੇ ਹੋਰ। ਪਤਾ ਕਿੰਨੀਆਂ ਕੁ ਉਹ ਕੀਤੀਆਂ ਨੇਗੀਆਂ। ਕੀ ਆਖਿਆ ਉਹਨੂੰ? ਐਂ ਆਖਿਆ ਵੀ ਭਾਂਡੇ ਸਾਫ਼ ਕਰਕੇ ਮਾਂਜ ਲੈ, ਹੋਰ ਕੀ ਉਹਦੇ ਦਗਾੜਾ ਮਾਰਿਆ ਮੈਂ। ਹਾਂ।
ਉਹ ਭਾਈ,
ਹਾਂਜੀ ਬਾਈ।
ਸਾਰਾ ਦਿਨ ਸ਼ੀਸ਼ੇ ਮੂਹਰੇ ਨਹੀਂ ਖੜਦੇ ਹੁੰਦੇ, ਮਾੜਾ ਹੁੰਦਾ। ਮਾੜਾ ਮੋਟਾ ਕੰਮ ਕਰ ਲਿਆ ਕਰ, ਫਿਰ ਮੈਂ ਕਹਿਣਾ ਤੈਨੂੰ ਮਾੜਾ ਲੱਗੂਗਾ।
ਇਹ ਕੀ ਗੱਲ ਹੋਈ ਬਾਈ, ਹੁਣ ਮੈਂ ਸਿਰ ਪੈਰ ਵੀ ਬਾਹੁਣਾ ਛੱਡਦਾ? ਤੁਸੀਂ ਤਾਂ ਨਾ ਮੈਨੂੰ ਹੀ ਸਾਰਾ ਦਿਨ ਰੋਕਾ ਟੋਕੀ ਕਰੀ ਜਾਂਦੇ ਰਹਿੰਦੇ ਹੋ।
ਹੋ ਘਰੇ ਤਾਂ ਕੁੜੀਆਂ ਸਿੰਪਲ ਹੀ ਰਹਿੰਦੀਆਂ ਨੂੰਹਾਂ ਧੀਆਂ ਬਣ ਕੇ, ਤੂੰ ਤਾਂ ਸਾਰਾ ਦਿਨ ਸ਼ਕੀਨੀ ਲਾਈ ਜਾਂਦੀ ਰਹਿੰਦੀ ਆ ਭਾਈ।
ਕੀ ਹੋ ਗਿਆ ਬਈ?
ਉਹ ਯਾਰ ਆਖਿਆ ਕੰਮ ਕਰਾ ਦੇ ਉਹਦੇ ਨਾਲ, ਉਹ ਤਾਂ ਕਰਾਉਂਦੀ ਨਹੀਂ ਇੱਥੇ। ਲੈ ਹੁਣ ਚੂੜਾ ਲਾ ਨਹੀਂ ਸਕਦੀ।
ਉਹ ਬਾਈ ਤੂੰ ਬਾਹਲੀ ਨੰਬਰਦਾਰੀ ਕਿਉਂ ਕਰਦਾ ਹੁੰਦਾ ਯਾਰ ਇੰਨੀ?
ਉਹ ਯਾਰ ਮੈਂ ਮੋਢੀਆਂ ਕਰਦਾ, ਹੋਰ ਕੌਣ ਕਰੂ?
ਘਰ ਦਾ ਮੋਟੀ, ਫਿਰ ਹੁਣ ਤੂੰ ਤੀਵੀਆਂ ਤੇ ਥੋੜੀ ਮੋਟੀ ਆਂ, ਤੂੰ ਮੇਰੇ ਨਾਲ ਗੱਲ ਕਰਿਆ ਕਰ, ਉਹਦੇ ਨਾਲ ਤੇਰਾ ਕੀ ਹੱਕ ਆ ਯਾਰ? ਮੈਂ ਕਦੇ ਕਿਹਾ ਭਾਬੀ ਨੂੰ ਕੁਝ?
ਉਹ ਤੂੰ ਬੋਲਦਾ ਕਿਵੇਂ, ਤੂੰ ਵੱਡੀ ਨੂੰ ਕਿਵੇਂ ਕਹੇਗਾ ਓਏ? ਉਹ ਕੀ ਜੇ ਕੰਮ ਕਰਦੀ ਆ?
ਫਿਰ ਤੂੰ ਮਾਂ ਨੂੰ ਕਹਿ, ਆਪੇ ਉਹ ਗੱਲ ਕਰੂਗੀ। ਤੇਰਾ ਕੀ ਹੱਕ ਬਣਦਾ ਉਹਦੇ ਚੂੜਿਆਂ ਬਾਰੇ ਕੋਈ ਗੱਲ ਕਰਨ ਦਾ ਯਾਰ? ਤੂੰ ਸਿਆਣਾ ਬਿਆਣਾ
ਆ ਹੁਣ ਇਹ
ਉਹ ਯਾਰ ਮੈਂ ਬਾਲ ਵਾਹੁਣੇ ਸੀ, ਪਰ ਉਹ ਸਾਰਾ ਦਿਨ ਮੂਹਰੇ ਲੱਗੀ ਰਹਿੰਦੀ ਆ, ਹੁਣ ਤੈਨੂੰ ਹਵਾ ਆਊਗੀ।
ਬੰਦਾ। ਫਿਰ ਤੂੰ ਮਾਂ ਨੂੰ ਕਹਿ, ਤੇਰਾ ਹੱਕ ਬਣਦਾ ਹੈਗਾ।
ਹਾਂ, ਇਹਦੀ ਕਸਰ ਰਹਿ ਗਈ ਸੀ ਹੁਣ।
ਅੱਛਾ ਹੁਣ ਮੇਰੇ ਹੱਕ ਵੀ ਵਾਗੇ।
ਉਹ ਫਿਰ ਬੰਦਿਆਂ ਵਾਲੀ ਗੱਲ ਕਰ ਯਾਰ, ਕੋਈ ਐ ਥੋੜੀ ਹੁੰਦਾ। ਤੁਸੀਂ ਤਾਂ ਸਾਰਾ ਟੱਬਰ ਉਹਦੇ ਵਿੱਚ ਪਿੱਛੇ ਪੈ ਗਏ, ਇੰਨੀ ਮਾੜੀ ਵੀ ਨਹੀਂ।
ਉਹ ਜਨਾਨੀ ਪਿੱਛੇ ਲੱਗ ਕੇ ਘਰ ਪੱਟੇ ਜਾਂਦੇ ਹੁੰਦੇ ਆ।
ਉਹ ਬਾਈ ਮੈਨੂੰ ਸਾਰਾ ਸਭ ਕੁਝ ਹੀ ਪਤਾ ਉਹਦਾ, ਮੈਂ ਉਹਦੀਆਂ ਸੁਣਦਾ ਨਹੀਂ ਹੈਗਾ। ਤੁਸੀਂ ਤਾਂ ਕੀ ਘਰੋਂ ਕੀ ਨਾ ਕਢਾ ਦੋ, ਸਾ ਤਿੰਨੇ ਚਾਰੇ ਤੁਸੀਂ ਇਕੱਠੇ ਹੋ ਕੇ ਇਹਦੇ ਮਗਰ ਪਏ ਪਏ ਹੋ ਯਾਰ।
ਉਹ ਲੱਛਣ ਤਾਂ ਤੁਹਾਡੇ ਘਰੋਂ ਨਿਕਲਣ ਵਾਲੀ ਆ, ਇਹ ਤਾਂ ਮੈਂ ਹੀ ਰੱਖੀ ਬੈਠਾ।
ਕੀ ਹੋ ਗਿਆ?
ਆ ਤੂੰ ਨੱਕੀ ਬੈਠਾ ਵੱਡਾ ਗਰੰਟੀ।
ਲੈ ਹੁਣ ਉਹਦੇ ਪਿੱਛੇ ਲੱਗ ਕੇ ਮੂਹਰੇ ਬੋਲਣ ਲੱਗ ਗਿਆ।
ਹੋਇਆ ਕੀ, ਮੈਨੂੰ ਤਾਂ ਦੱਸ ਦੋ।
ਮੈਂ ਸਿਰ ਵਾਹੀ ਜਾਂਦੀ ਸੀ, ਉੱਥੇ ਜਾ ਕੇ ਮੈਨੂੰ ਕਹਿੰਦੇ ਭਾਈ ਸਾਰਾ ਦਿਨ ਸ਼ੀਸ਼ਾ ਦੇਖਦੀ ਆ।
ਭਾਬੀ ਇਹ ਬਾਹੀ ਜਾਂਦੀ ਪਹਿਲਾਂ ਮੈਂ ਇੱਕ ਇਹ ਬਾਉਂਦੀ ਕੋਲ ਇਹਦਾ ਜਾਣ ਦਾ ਹੱਕ ਬਣਦਾ ਹੈਗਾ?
ਉਹ ਫਿਰ ਇਹਨੇ ਠੇਕਾ ਇਹਨੇ ਠੇਕਾ ਲੈਤਾ ਯਾਰ ਤੁਹਾਡਾ ਸਾਰਾ ਕੰਮ ਕਰਨ ਦਾ।
ਚੱਲ ਕੋਈ ਨਾ ਜੀ, ਫਿਰ ਮੇਰੀ ਗੱਲ ਸੁਣੋ, ਸਿਰ ਤਾਂ ਬਾਹੁਣਾ ਹੀ ਐ, ਸਿਰ ਤਾਂ ਬਾਹੁਣਾ ਹੀ ਐ, ਫਿਰ ਕੀ ਹੋ ਗਿਆ ਸੀ?
ਠੇਕਾ ਲੈ ਤੇਗਾ।
ਉਹ ਯਾਰ ਪੂਰਾ ਮੈਂ ਅੱਧਾ ਘੰਟਾ ਦੇਖੀ ਗਿਆ, ਉੱਥੀ ਲੱਗੀ ਪਈ ਆ, ਗਾਣੇ ਗਾਈ ਜਾਂਦੀ ਆ, ਪਤਾ ਨਹੀਂ ਕਿਹਨੂੰ ਸੁਣਾਉਂਦੀ ਆ।
ਫਿਰ ਯਾਰ ਤੂੰ ਮਾਂ ਨੂੰ ਕਹਿਣਾ, ਤੇਰਾ ਕੀ ਹੱਕ ਬਣਦਾ ਸੀ?
ਆ ਮਾਂ ਇੱਥੇ ਹੈ ਹੀ ਨਹੀਂ ਸੀ ਯਾਰ।
ਹੈ ਨਹੀਂ ਸੀ, ਉਹਦਾ ਮਾਂ ਪਈ ਐ।
ਉਹ ਤੂੰ ਚਾਹਣਾ ਕੀ ਆ ਮੈਨੂੰ ਐਂ ਦੱਸ ਦੇ ਯਾਰ।
ਤੇ ਕਿਉਂ ਬੋਲੀ ਜਾਂਦੇ ਹੋ?
ਚਾਹੁਣਾ ਕੀ ਐ?
ਕੀ ਹੋ ਗਿਆ ਮੈਨੂੰ ਐ ਦੱਸੋ ਪਹਿਲਾਂ। ਹੈ
ਉਹੀ ਬੋਲੀ ਜਾਂਦਾ ਲੈ ਕੱਲ ਦਾ ਛੋਰਾ
ਹੋਣਾ ਕੀ ਹੈ ਬੀਬੀ, ਮੈਂ ਸਿਰ ਵਾਹੁ ਰਹੀ ਸੀ, ਹੁਣ ਮੇਰੇ ਸਿਰ ਪੈਰ ਤੇ ਵੀ ਰੋਕ ਟੋਕ ਲੱਗੂਗੀ?
ਸਿਰ ਪਾਉਂਦੀ ਸੀ
ਤੁਸੀਂ ਤਾਂ ਮੇਰਾ ਜਿਉਣਾ ਹਰਾਮ ਕਰ ਰੱਖਿਆ।
ਮੈਂ ਹਰੇਕ ਗੱਲ ਅਸੀਂ ਹਰੇਕ ਗੱਲ ਅਸੀਂ ਉਹ ਕਰੀ ਹੈਗੀ।
ਉਹ ਯਾਰ ਕੀ ਕੀਤੀ ਆ ਤੂੰ ਦੱਸ ਤਾਂ ਦੇ।
ਹਟਦੀ ਤਾਂ ਤੂੰ ਹੈ ਹੀ ਨਹੀਂ ਭਾਈ ਸਾਰਾ ਦਿਨ।
ਬਈ ਪੜਨੋਂ ਇਹ ਹਟਾ ਲਈ, ਸਾਰਾ ਕੁਝ ਉਹ ਕਰ ਲਿਆ, ਹੁਣ
ਵੀਰੇ ਚੱਲ
ਉਹ ਲਾ ਯਾਰ
ਅਸੀਂ ਕੀ ਕਰੀਏ?
ਗੋਲਡੀ,
ਲਾ, ਸਾਡੇ ਮੈਨੂੰ ਤਾਂ ਕਿੱਥੇ ਮਰਜ਼ੀ ਲਾ,
ਬਾਂਸ ਤੇ ਚੜ ਗਈ, ਬਾਂਸ ਕੱਟਦੇ ਅਸੀਂ ਦੋਨੇ ਜਾਣੇ
ਗੋਲਡੀ
ਓਏ ਤੂੰ
ਚੜ ਜਾ ਕਰਾਂਗੇ, ਉਤਰ ਜਾ
ਚੁੱਪ ਕਰ ਜਾ, ਚੁੱਪ ਕਰ
ਜਿਹੜੀ ਤੂੰ
ਕਰਾਂਗੇ।
ਜੋ,
ਡੀਐਸਪੀ ਲਵਾਉਣਾ ਨਾ, ਲਵਾ ਦੇ।
ਲਵਾ ਦੇ ਜਾ।
ਹਾਂ,
ਲਵਾ ਦੇ
ਆ ਮੂੰਹ ਨਹੀਂ ਰਹਿਣਾ, ਜਦੋਂ ਤੇਰੇ ਨਾਲ ਹੋਣਗੀਆਂ ਤੈਨੂੰ ਉਦੋਂ ਪਤਾ ਲੱਗੂ।
ਚੁੱਪ ਕਰ ਜੋ, ਚੁੱਪ ਚੁੱਪ ਕਰ ਜੋ ਤੁਸੀਂ। ਇਹ ਏਡੀ ਗੱਲ ਹੈ ਨਹੀਂ ਸੀ ਜਿੱਡੀ ਵਧਾ ਰੱਖੀ ਹੈ, ਬਾਲ ਤਾਂ ਹੁਣ ਪਾਉਣੀ ਨੇ।
ਤੇਰੇ ਕਰਕੇ ਹੋਇਆ ਦੀਦੀ।
ਭਾਬੀ ਸਾਰਾ ਕੁਝ ਤੇਰੇ ਕਰਕੇ, ਉਂਗਲਾਂ ਤਾਂ ਤੂੰ ਲਾਉਣੀ ਆ ਇਹਦੇ ਸਾਰਾ ਟੱਬਰ। ਮਾਂ ਮੇਰੀ ਪਿੱਛੇ ਪਈ ਰਹਿੰਦੀ ਆ, ਆਹ ਚਾਰੇ ਪੈਰ ਚੱਕ ਕੇ ਪੈ ਜਾਂਦਾ। ਭਈ ਬਾਂਸ ਕੱਟਦੇ ਇਸ ਤਾਂ ਉਸ 'ਚ ਚੜ ਜਾ ਕਰਾਂਗੇ, ਉਤਰ ਜਾ ਕਰਾਂਗੇ, ਜੇ ਖੁਸ਼
ਮੇਰੀ ਗੱਲ
ਗੋਲਡੀ, ਆ ਕੀ ਆ ਕੀ ਗੱਲ ਕਹੀ ਜਾਂਦਾ, ਮੈਂ ਉਂਗਲਾਂ ਲਾਉਣੀ ਐ?
ਹੋ ਜਾਏਗਾ।
ਕੱਕ
ਹੋਰ ਕੀ ਹੈਗਾ?
ਕਮਾਲ ਹੋ ਗਈ ਲੈ।
ਆਹੀ ਰਹਿ ਗਿਆ ਸੀ ਸੁਣਨ ਨੂੰ। ਪਹਿਲਾਂ ਤਾਂ ਅੱਜ ਤੋਂ ਜਿੰਨਾ ਚ ਕਹਿ ਨਹੀਂ ਆਈ ਸੀ ਭਾਬੀ ਰੋਟੀ ਭਾਬੀ, ਉਹ ਤਾਂ ਸਾਰੀ ਉਮਰ ਇਹਦੇ ਕੰਨ ਖਾ ਗਿਆ।
ਉਹ ਬਾਈ ਮੈਂ ਤਾਂ ਸੁਣੀ ਨਹੀਂ ਇਹਦੀ, ਬਥੇਰੇ ਵਾਰੀ ਮੇਰੇ ਕੋਲ ਪਿੱਟਦੀ ਰਹੀ ਆ।
ਉਹ ਇਹ ਤਾਂ ਮੈਨੂੰ ਪਤਾ ਹੀ ਸੀ,
ਇੱਕ ਤਾਂ ਚੱਲ ਆਇਆ ਵੀ
ਸੁੱਖੀ,
ਇਹ ਪੰਗੇ ਆਪ ਹੀ ਬੀਜੇ ਆਪਾਂ।
ਮੈਂ ਇਹਨੂੰ ਕਹਿੰਦਾ
ਤੂੰ ਵੀ ਕਹਤੀ ਇਹ ਗੱਲ ਵੀ ਮੈਂ ਉਂਗਲਾਂ ਲਾਉਣੀ ਐ? ਭੈਣੇ ਤੂੰ ਤਾਂ ਮੇਰੀ ਸਕੀ ਭੈਣ ਐ, ਤੂੰ ਤਾਂ ਇਹ ਗੱਲ ਨਾ ਕਹਿ। ਚੱਲ ਗੋਲਡੀ ਨੇ ਤਾਂ ਕਹਿਤਾ ਕਹਿਤਾ।
ਬਾਈ ਐ ਤਾਂ ਆ ਵੀ ਮੇਰਾ ਭਾਈ ਐ, ਸਕਾ ਭਾਈ ਐ, ਗੱਲ ਕਰ ਭਾਈਆਂ ਵਾਲੀ ਗੱਲ ਕਰੇ।
ਹਰੇ ਅੱਛਾ, ਆਪਦੀ ਦਾ ਤੈਨੂੰ ਹੇਜ ਆਉਂਦਾ, ਆਪਦੀ ਦਾ ਤੈਨੂੰ
ਅੱਛਾ, ਮੈਂ ਨਹੀਂ ਕਰਦਾ, ਤੂੰ ਤਾਂ ਭਾਈ ਸਮਝਦਾ।
ਬਈ ਕਿਉਂ ਰੌਲਾ ਪਾਇਆ ਹੁਣ?
ਹੇਜ ਆਉਂਦਾ।
ਮਾਂ, ਸਾਰਾ ਦਿਨ ਬੈਲਟ ਚੋਰੀ ਜਾਂਦਾ, ਖੇਤ ਗਿਆ ਕਿਤੇ?
ਚੁੱਪ ਕਰ ਜਾਓ। ਕੀ ਹੁਣ ਕੀ ਚਾਹੁੰਦੇ ਹੋ ਤੁਸੀਂ, ਦੱਸੋ।
ਆ ਆ ਦੇਖ ਮਾਂ, ਇਹਦੇ ਅੰਦਰੋਂ ਜ਼ਹਿਰਵਾ ਦਾ ਦੇਖ ਕਿੰਨਾ ਹੈ ਕਿ ਖੇਤ ਗਿਆ ਤੂੰ ਫਲਾਨਾ ਗਿਆ।
ਬਸ ਕਰ ਜੋ, ਮੈਂ ਤਾਂ ਪੜ੍ਹਾਈ ਨਹੀਂ ਕਰਨੀ, ਕਿਉਂ ਕਲੇਸ਼ ਪਾਇਆ ਘਰ 'ਚ? ਤੁਸੀਂ ਆਪਦੇ ਰਸਤੇ, ਅਸੀਂ ਆਪਦੇ ਰਸਤੇ, ਛੱਡੋ ਖਹਿੜਾ।
ਬੇਬੇ, ਪੁੱਛ ਇਹਨੂੰ ਕੀ ਚਾਹੁੰਦਾ ਇਹ, ਬਸ ਛੱਡ ਸਾਰੀਆਂ ਗੱਲਾਂ, ਪੁੱਛ ਲੈ ਅੱਜ।
ਆਹੀ ਰ- ਚੱਲ ਚੁੱਪ ਕਰ। ਆ ਦੇਖ, ਇਹਨੇ ਕਹਤਾ ਤੁਸੀਂ ਆਪਦੇ ਰਸਤੇ, ਇਹ ਆਪਦੇ ਰਸਤੇ।
ਸੁੱਖੀ ਆ ਗੱਲਾਂ।
ਬੀਬੀ ਹੋਰ ਕੀ ਆ ਫਿਰ, ਘਰ 'ਚ ਕਲੇਸ਼ ਹੋਣ ਨਾਲੋਂ ਤਾਂ ਇਹੀ ਚੰਗਾ।
ਨਵੇੜ ਦੇ ਮਾਂ, ਸਾਡੇ ਤਾਂ ਸਾਡੇ ਹਿੱਸੇ ਦੀ ਜ਼ਮੀਨ ਸਾਨੂੰ ਦੇ ਦੇ, ਸਾਤੋਂ ਨਹੀਂ ਰੋਜ਼ ਚੱਲੀਆਂ ਜਾਂਦੀਆਂ ਹੈਗੀਆਂ।
ਗੋਲਡੀ,
ਉਹ ਕੋਈ ਨਾ, ਹੁਣ ਜਿਵੇਂ ਇਹ ਕਹਿੰਦਾ ਉਵੇਂ ਹੀ ਕਰ ਲੈਣ ਦੇ, ਸਾਰੀ ਉਮਰ ਹੋ ਗਈ ਇਹਨੂੰ ਪਾਲਦਿਆਂ ਨੂੰ।
ਮੈਂ ਕੀ ਕਹਿਣਾ ਮਾਂ, ਮੈਂ ਕੀ ਕਹਿਣਾ, ਹਜੇ ਮੇਰੇ ਤੇ ਲੱਤ ਰੱਖਦਾ।
ਮੇਰੀ ਗੱਲ ਸੁਣ, ਚੁੱਪ ਕਰ ਵੇ। ਕਹੇ ਤਾਂ ਤੂੰ ਹੀ ਆ ਕਿ ਸਾਡੀ ਜ਼ਮੀਨ ਵੰਡ ਦੇ। ਉਹ ਜ਼ਮੀਨ ਦੇ ਤੁਸੀਂ ਠੇਕੇ ਲੱਗਦੇ ਹੋ, ਵੰਡਾ ਜ਼ਮੀਨ।
ਹੋਰ ਕੀ ਆ ਮੈਂ ਫਿਰ ਹਟਦਾ ਨਹੀਂ, ਚੌਵੀ ਘੰਟੇ ਚੌਵੀ ਘੰਟੇ ਉਹ ਕਰੀ ਜਾਊਗਾ, ਕਦੇ ਮੇਰੇ ਤੇ ਆ ਗਿਆ, ਕਦੇ ਮੇਰੀ ਘਰ ਵਾਲੀ ਤੇ ਆ ਗਿਆ।
ਹਟਦਾ ਨਹੀਂ, ਹਟਦਾ ਨਹੀਂ।
ਤੁਸੀਂ
ਉਹ ਸਾਨੂੰ ਹੁਣ ਉਹੀ ਲੱਗਣ ਲੱਗ ਗਿਆ, ਪਹਿਲਾਂ ਵੀ ਝਿੜਕਦਾ ਸੀ। ਅ, ਮੈਂ ਤੈਨੂੰ ਪਹਿਲਾਂ ਆਖਿਆ, ਤੂੰ ਕਹਿੰਦੀ ਮੇਰੀ ਭੈਣ ਤਾਂ ਬਾਹਲੀ ਸਿਆਣੀ ਆ।
ਫਿਰ
ਫਿਰ ਸਿਆਣੀ ਵਾਲੀ ਕੀ ਗੱਲ ਆ ਬਈ, ਤੇਰਾ ਕੀ ਮਤਲਬ ਆ ਮੇਰੇ ਸਿਰ ਪੈਰ ਵਾਹੁਣ ਨੂੰ ਟੋਕਣ ਦਾ?
ਉਹ ਚੱਲ ਬੇਬੇ ਯਾਰ, ਸਾਡੇ ਭਾਂਡੇ ਬੰਦ ਆ, ਬਸ ਗੱਲ ਮੁੱਕ ਗਈ ਆ।
ਮੇਰੀ ਗੱਲ ਸੁਣ,
ਬਸ ਨਿਬੜ ਗਿਆ ਯਾਰ।
ਆਏ ਕਿਵੇਂ ਭਾਂਡੇ ਵੰਡੇ
ਹਾਂ,
ਬਸ ਚਰਨੋਂ,
ਜਾਣਗੇ?
ਮੇਰੀ ਗੱਲ
ਹੁਣ ਨਾ ਬੋਲ।
ਵੰਡ ਲਓ ਫਿਰ, ਵੰਡ ਲਓ।
ਸੁਣ। ਤੂੰ ਉਹਦੇ ਕਹਿੰਦੀ ਸੀ ਨਾ ਅਸੀਂ ਭੈਣਾਂ ਭੈਣਾਂ ਆ ਗਈਆਂ, ਜੇ ਅੱਡ ਦੀਆਂ ਹੁੰਦੀ ਤਾਂ ਅਸੀਂ ਖੰਨੀ ਲੜਦੀਆਂ ਐ ਕਰਦੀਆਂ।
ਹਾਂ
ਭੈਣਾਂ ਭੈਣਾਂ ਵੀ ਸਰੀਕਣੀਆਂ ਬਣ ਕੇ ਰਹਿ ਜਾਂਦੀਆਂ ਨੇ। ਬਣ ਗਈਆਂ ਨਾ ਸਰੀਕਣੀਆਂ ਦੋਨੇ ਆਪਸ ਵਿੱਚ।
ਮਾਂ, ਮੈਂ ਤੈਨੂੰ ਇੱਕ ਗੱਲ ਦੱਸਤੀ,
ਬੇਬੇ, ਇਹ ਤਾਂ ਕੁਝ ਬੋਲਦੀ ਨਹੀਂ, ਜਿਹੜੀ ਬੋਲਦੀ ਆ ਉਹਨੂੰ ਕਹਿ।
ਬੇਬੇ, ਮੈਂ ਤਾਂ ਇਹਨੂੰ ਕਦੇ ਸ਼ਰੀਕਣੀ ਨਹੀਂ ਆਪਦੀ ਭੈਣ ਸਮਝਿਆ। ਭੈਣ ਕੀ ਸਕੀਆਂ ਭੈਣਾਂ ਵਾਂਗੂ ਰਹਿੰਦੀ ਸੀ ਉਰੇ, ਪਰ ਇਹਨੇ ਇਹਨੇ ਅੱਡ ਹੋਣ ਵਾਲੀ ਗੱਲ ਕਰਤੀ ਆਪ ਹੀ।
ਇਹਨੇ ਤਾਂ ਸਮਝ ਲਿਆ ਫਿਰ ਤੈਨੂੰ।
ਉਹ ਕੋਈ ਨਾ, ਜਦੋਂ ਭੁੱਖੇ ਮਰੇ ਉਦੋਂ ਦੇਖੀ, ਇਹ ਤਾਂ ਕਿਤੇ ਜਾ ਕੇ ਖੇਤਾਂ ਨਾ ਕਰ ਲੈ।
ਭੁੱਖੇ ਨੂੰ ਲੈ ਆਪਦੇ ਕਰਮ ਖਾਣੇ ਨੇ ਬਾਈ। ਹਾਂ
ਕਰਮ ਨਹੀਂ, ਕੰਮ ਵੀ ਕਰਨਾ ਪੈਂਦਾ।
ਬਸ ਕਰੋ, ਬਸ ਕਰੋ, ਕਿਉਂ ਮਿਹਣੇ ਮਿਹਣੇ ਹੋ ਰਹੇ ਹੋ ਤੁਸੀਂ?
ਬਸ ਯਾਰ, ਮੇਰੇ ਹਿੱਸੇ ਦੀ ਜ਼ਮੀਨ ਮਾਂ ਮੈਨੂੰ ਦੇ ਦੇ, ਨਹੀਂ ਸਾਡੇ ਚੋਂ ਇੱਕ ਅੱਧਾ ਫੜ ਕੇ ਮਰ ਜੂ, ਮੈਂ ਤੈਨੂੰ ਦੱਸਤੀ ਗੱਲ ਅੱਜ।
ਹਾਂ, ਭੁੱਖੇ ਕਾਹਦੇ ਨਾਲ ਮਰਾਂਗੇ ਅਸੀਂ?
ਕੋਈ ਨਾ ਬੇਬੇ, ਜਿਵੇਂ ਇਹਨਾਂ ਨੂੰ ਠੀਕ ਲੱਗਦਾ ਨਾ ਕਰ ਦੋ।
ਭਾਈ ਵੱਢ ਕੇ ਨਾ ਮਰੋ, ਤੇਰਾ ਮਾਮਾ ਆ ਜਾਊਗਾ, ਆਪੇ ਵੰਡ ਜੂਗਾ ਕੇ ਜ਼ਮੀਨ।
ਬਾ ਬੁਲਾ ਲਾ ਮਾਮਾ ਜੀ,
ਉਹੀ
ਬਸ
ਚੱਲ ਨੀ ਅੰਦਰ ਤੂੰ, ਚੱਲ ਅੰਦਰ।
ਵੱਟੂਗਾ ਇਹ ਤਾਂ, ਹੁਣ ਭਾਲਦਾ ਉਹ ਕੱਸੀ ਵਾਲੀ। ਕਿਉਂ ਮਾਂ, ਦੇਖ ਲਿਆ ਚਰਨੋਂ, ਐ ਜੇ ਐ ਤਾਂ ਮੈਂ ਤਾਂ ਉਹਦੇ ਦਾ ਮਥੀ ਬੈਠਾ ਸੀ, ਇਹੀ ਗੋਲਪੁਣਾ ਕਰੀਗੀ।
ਬਸ ਚੁੱਪ ਕਰ ਜਾ, ਚੱਲ ਮੈਂ ਚੁੱਪ ਕਰ ਜਾ, ਚੁੱਪ ਕਰ ਜਾ। ਹੁਣ ਹੁਣ ਤਾਂ ਚੁੱਪ ਕਰ ਜੋ, ਕਿਉਂ ਆਂਢ ਗੁਆਂਢ ਨੂੰ ਸੁਣਾਉਂਦੇ ਆ?
ਉਹ ਕੀ ਚੁੱਪ ਕਰ ਜੀਏ ਮਾਂ, ਮੈਂ ਇਹਦੀ ਲੱਤ ਬਾਂਹ ਤੋੜੂੰ, ਤੂੰ ਦੇਖੀ ਚਲੀ ਆਇਆ ਮੈਂ।
ਤੁਸੀਂ ਬਸ ਕਰੋ ਜੀ, ਤੁਸੀਂ ਕਿਉਂ ਘਰ ਚ ਕਲੇਸ਼ ਵਧਾਇਆ? ਜਿਵੇਂ ਉਹਨਾਂ ਨੂੰ ਠੀਕ ਲੱਗਦਾ ਨਾ ਬਸ ਕਰ ਲਾਂਗੇ ਆਪਾਂ।
ਚਰਨੋਂ, ਮੈਂ ਤੈਨੂੰ ਉਹਦੇ ਦਾ ਕਹਿੰਦਾ ਸੀ, ਬਾਹਲਾ ਤੇਜ਼ ਬੰਦੇ ਆ ਇਹ, ਤੂੰ ਬਸ ਆਪਾਂ ਭਗਤਾਂ।
ਤੁਸੀਂ ਚ- ਆ ਜਾਓ, ਤੁਸੀਂ ਚੁੱਪ ਕਰ ਜਾਓ।